ਮਾੜੇ ਤੇਰੇ ਰਸਤੇ ਵਿੱਚ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ।
ਪੁੱਛਦਾ ਕੋਈ ਆ ਕੇ? ਕੋਈ ਨਹੀਂ ਪੁੱਛਦਾ। ਆਪਣਾ ਮਤਲਬ ਕੱਢਦੇ ਤੇ ਚਲੇ ਜਾਂਦੇ ਆ, ਕੋਈ ਨਹੀਂ ਕਿਸੇ ਨੂੰ ਪੁੱਛਦਾ।
ਪਰ ਇਹ ਲੋਲੀਪੋਪ ਹੀ ਦਿੰਦੇ ਰਹੇ, ਸਰਕਾਰ ਨੇ ਸਾਨੂੰ ਕੁਝ ਨਹੀਂ ਦਿੱਤਾ ਇਹਨੇ।
ਜਿੱਥੇ ਰਿਸ਼ਵਤ ਸਰਕਾਰੀ ਮਹਿਕਮੇ 'ਚ ਸੌ ਰੁਪਏ ਚੱਲਦੀ ਸੀ, ਪੰਜ ਸੌ ਹੋ ਗਈ। ਉਹ ਕਹਿੰਦੇ ਵੀ ਬਾਈ ਜੀ ਡਰ ਲੱਗਦਾ ਜੀ, ਉਤੋਂ ਸਖਤੀ ਆ।
ਗੰਦੀਆਂ ਸਰਕਾਰਾਂ ਇਹ, ਬਸ ਅਸੀਂ ਤਾਂ ਕਿਸੇ ਨੂੰ ਨਹੀਂ ਪਾਉਂਦੇ ਵੋਟ ਹੀ।
ਲਾਰਾ ਲੱਪਾ ਲਾਰੀ, ਲਾਰੀ 'ਚ ਅਸੀਂ ਪਹੁੰਚ ਚੁੱਕੇ ਹਾਂ ਤੇ ਲਾਰੇ ਲੱਪੇ ਜਿਹੜੇ ਸਰਕਾਰਾਂ ਪਾਰਟੀਆਂ ਲੋਕਾਂ ਨੂੰ ਲਾਉਂਦੀਆਂ ਰਹਿੰਦੀਆਂ ਨੇ, ਉਹਨਾਂ ਤੇ ਚਰਚਾ ਕਰਨ ਲਈ ਇਸ ਵਕਤ ਅਸੀਂ ਰਾਜਪੁਰੇ ਤੋਂ ਜ਼ੀਰਕਪੁਰ ਜਾ ਰਹੇ ਹਾਂ। ਮਹਿਜ ਤੀਹ ਕਿਲੋਮੀਟਰ ਦਾ ਸਫ਼ਰ ਹੈ, ਅੱਧਾ ਘੰਟਾ ਲੱਗਣਾ ਹੈ, ਪਰ ਇਹ ਅੱਧੇ ਘੰਟੇ ਦੇ ਸਫ਼ਰ 'ਚ ਸਾਨੂੰ ਕੀ ਕੁਝ ਗੱਲਾਂ ਸੁਣਨ ਨੂੰ ਮਿਲਦੀਆਂ ਨੇ। ਇਹ ਮਤਲਬ ਮੇਰਾ ਇਹ ਨਹੀਂ ਹੈਗਾ ਜੋ ਪਾਰਟੀਆਂ ਨੂੰ ਸੁਣਨ ਨੂੰ ਮਿਲਦੀਆਂ ਨੇ, ਇਹ ਉਹ ਸੁਣਨ ਨੂੰ ਮਿਲਦੀਆਂ ਨੇ ਕਿ ਲੋਕ ਕੀ ਕੁਝ ਦੱਸਣਗੇ। ਤੇ ਨਾਲ ਦੇ ਨਾਲ ਮੇਰੇ ਨਾਲ ਮੈਂ ਬਸਨ ਵਰਮਾ, ਮੇਰੇ ਨਾਲ ਸੁਖ ਸਿੱਧੂ ਨੇ। ਸੁਖ, ਤੁਸੀਂ ਹੋ ਜਾਓ ਸ਼ੁਰੂ।
ਜੀ, ਆਪਾਂ ਗੱਲ ਕਰਦੇ ਹਾਂ ਲੋਕਾਂ ਨਾਲ ਕੀ ਸਿਆਸਤ ਬਾਰੇ ਕੀ ਕੁਝ ਚੱਲ ਰਿਹਾ ਹੈ। ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਆਏ ਹੋ ਤੁਸੀਂ?
ਮੈਂ ਪਟਿਆਲੇ।
ਸਰ, ਚੋਣਾਂ ਆਉਣ ਵਾਲੀਆਂ ਨੇ, ਕਿਹੋ ਜਿਹਾ ਮਾਹੌਲ ਲੱਗ ਰਿਹਾ, ਕਿਹੜੀ ਪਾਰਟੀ ਦਾ?
ਮੈਡਮ, ਚੋਣਾਂ ਦਾ ਬੁਰਾ ਹਾਲ ਹੀ ਹੈ। ਦੇਖੋ ਕਿਹਨੂੰ ਬੰਦਾ ਵੋਟ ਪਾਏ ਨਾ ਬਾਰੇ ਤਾਂ ਮੈਂ ਤਾਂ ਪਾਉਂਦੇ ਨਹੀਂ ਗਾ ਕਿਸੇ ਨੂੰ ਵੋਟ।
ਵੋਟ ਹੀ ਨਹੀਂ ਪਾਉਂਦੇ? ਵੋਟ ਪਾਉਣੀ ਤਾਂ ਜ਼ਰੂਰੀ ਹੈ।
ਨਹੀਂ ਨਹੀਂ ਮੈਡਮ, ਪਤਾ ਕੀ ਹੈ, ਜਦੋਂ ਕੋਈ ਕੰਮ ਹੀ ਨਹੀਂਗਾ। ਹੁਣ ਫੋਨ ਕਰਦੇ ਆ ਹਨਾ, ਜੇ ਕਿਸੇ ਨੂੰ ਐਮ ਐਲ ਏ ਆ ਪਟਿਆਲੇ ਦਾ ਜਾਂ ਕਿਤੇ ਦਾ ਵੀ ਆ, ਫੋਨ ਕਰਦੇ ਆ, ਜਦੋਂ ਤਾਂ ਹੁਣ ਵੋਟ ਲੈਣੀ ਆ ਉਦੋਂ ਦਾ ਕੰਮ ਕਢਾ ਲਓ, ਜਦੋਂ ਨਹੀਂ, ਜਦੋਂ ਹੁਣ ਉਹਨਾਂ ਨੇ ਜਿੱਤ ਗਏ ਫਿਰ ਕੋਈ ਕੰਮ ਨਹੀਂ। ਫੋਨ ਕਰਦੇ ਆ ਉਹਨਾਂ ਨੂੰ ਚੱਕਦੇ ਨਹੀਂ। ਹਾਂਜੀ, ਹੁਣ ਮੈਨੂੰ ਕੰਮ ਆਈ, ਮੈਂ ਇਮੀਗ੍ਰੇਸ਼ਨ ਦਾ ਆਪਣਾ ਬਾਹਰ ਦਾ ਲਾਇਆ ਹੋਇਆ ਸੀਗਾ, ਉਹਨਾਂ ਨੇ ਮੇਰੇ ਨਾਲ ਮਤਲਬ ਕੋਈ ਉਹ ਕਰਤਾ ਨਾ ਫਰੋਡ ਸੀਗੇ, ਤਾਂ ਮੈਂ ਕਈਆਂ ਨੂੰ ਫੋਨ ਕੀਤਾ, ਕੋਈ ਜਵਾਬ ਨਹੀਂ। ਦੱਸੋ ਬੰਦਾ ਹੁਣ ਕਿਹਨੂੰ ਵੋਟ ਪਾਏਗਾ?
ਮੈਂ ਲੇਡੀਜ਼ ਬਾਰੇ ਪੁੱਛਣਾ ਚਾਹੁੰਦੀ ਕਿ ਇੱਕ ਤਾਂ ਕੀ ਕੀ ਕੁਝ ਸਹੂਲਤਾਂ ਮਿਲੀਆਂ ਨੇ? ਸਰਕਾਰ ਕਹਿ ਰਹੀ ਹੈ ਅਸੀਂ ਲੇਡੀਜ਼ ਨੂੰ ਬਹੁਤ ਸਹੂਲਤਾਂ।
ਕੋਈ ਵੀ ਨਹੀਂ, ਮੈਨੂੰ ਤਾਂ ਕੋਈ ਨਹੀਂ ਮਿਲੀ ਮੈਮ।
ਹੁਣ ਵੀ ਲੱਗ ਰਹੀ ਹਜ਼ਾਰ ਰੁਪਏ ਹੁਣ ਨਹੀਂ ਲੱਗੇ ਅਕਾਊਂਟ 'ਚ?
ਨਹੀਂ।
ਸਫ਼ਰ ਤਾਂ ਕਰ ਰਹੇ ਆਪਾਂ ਫ੍ਰੀ ਬੱਸ 'ਚ।
ਹਾਂਜੀ।
ਪਟਿਆਲੇ ਦੇ ਕੀ ਹਾਲ ਚੱਲ ਰਹੇ ਨੇ ਇਸ ਵਕਤ? ਤਿਆਰੀਆਂ ਕਿਹੋ ਜਿਹੀਆਂ ਲੱਗ ਰਹੀਆਂ ਉੱਥੇ ਪਾਰਟੀਆਂ ਦੀ ਸਾਰੀਆਂ ਦੀ?
ਪਟਿਆਲੇ ਦੀ ਤਿਆਰੀਆਂ ਠੀਕ ਲੱਗ ਰਹੀਆਂ, ਜ਼ਿਆਦਾ ਇੰਨਾ ਨੌਲੇਜ ਨਹੀਂ ਹੈ, ਬਟ ਇਹ ਕਿ ਠੀਕ ਹੈ, ਕੁਝ ਖਾਸ ਨਹੀਂ ਹੈ, ਬਟ ਠੀਕ ਹੈ।
ਅੱਛਾ, ਤੁਸੀਂ ਘਰ ਵੀ ਸਾਂਭਦੇ ਹੋ ਹੈ ਨਾ, ਤੁਸੀਂ ਬਾਹਰ ਵੀ ਕੰਮ ਕਰਦੇ ਹੋਵੋਗੇ, ਹਸਬੈਂਡ ਕੰਮ ਕਰਦੇ ਹੋਣਗੇ, ਪਿਛਲੇ ਪੰਜ ਸਾਲ 'ਚ ਕੋਈ ਫਰਕ ਲੱਗਿਆ ਤੁਹਾਨੂੰ?
ਨਹੀਂ, ਇੰਨਾ ਨਹੀਂ ਲੱਗਿਆ ਹਜੇ।
ਪਰ ਲੱਗ ਰਿਹਾ ਹੈ ਜ਼ਿਆਦਾਤਰ ਪਾਰਟੀਆਂ ਪੋਲਿਟਿਕਸ ਦੀ ਸ਼ਿਕਾਰ ਹੋਈਆਂ ਹੋਈਆਂ ਨੇ, ਕੰਮ ਪ੍ਰਤੀ ਧਿਆਨ ਘੱਟ ਰਹਿੰਦਾ।
ਹਾਂ, ਉਹ ਹਾਂ, ਬਿਲਕੁਲ ਬਿਲਕੁਲ। ਬਾਕੀ ਧਰਮ ਦੇ ਪ੍ਰਤੀ ਨਾ ਲੜਾਈਆਂ ਦੰਗੇ ਜ਼ਿਆਦਾ ਦਿਸਦੇ ਆ ਇੱਕ ਦੂਜੇ ਦੇ ਨਾਲ, ਹੋਰ ਉਹ ਚੀਜ਼ਾਂ ਨਹੀਂ ਹੈਗੀਆਂ ਕਿ ਹਾਂ ਬਈ ਅ, ਇੰਡੀਆ ਦੀ ਜਾਂ ਭਾਰਤ ਦੀ ਗਰੋਥ ਲਈ ਬੰਦਾ ਕੁਝ ਕਰ ਰਿਹਾ ਉਸ ਚੀਜ਼ ਲਈ।
ਅੱਛਾ, ਕੰਨ ਲਾ ਕੇ ਸੁਣਨਾ ਹੈ ਤਾਂ ਫਿਰ ਸੁਣ, ਗੱਲ ਵੀ ਕਰਨੀ ਪੈਣੀ ਹੈ। ਮੈਂ ਇੱਧਰ ਵੀ ਧਿਆਨ ਦੇ ਰਿਹਾ ਸੀ, ਠੀਕ ਹੈ। ਕਿੱਥੋਂ ਆਏ ਹੋ, ਕੀ ਨਾਂ ਹੈ ਆਪਣਾ?
ਦੇਵੀਗੜ੍ਹ ਤੋਂ ਆਏ।
ਹੈ ਜੀ?
ਦੇਵੀਗੜ੍ਹ ਤੋਂ ਆਏ।
ਦੇਵੀਗੜ੍ਹ ਤੋਂ। ਆਪਣੇ ਹਲਕੇ 'ਚ ਕੀ ਲੱਗ ਰਿਹਾ, ਕੋਈ ਕੰਮ ਕੁਮ ਪਹਿਲਾਂ ਦੇ ਹੋਏ ਨੇ ਜਾਂ ਵੋਟ ਪਾਉਂਗੇ, ਕੀ ਸੋਚ ਕੇ ਵੋਟ ਪਾਣੀ ਹੈ?
ਵੋਟ ਤਾਂ ਸਰਕਾਰਾਂ ਜਿਹੜੀ ਮਰਜ਼ੀ ਆ ਜਾਣ, ਕਰਨਾ ਤਾਂ ਉਹਨਾਂ ਨੇ ਕੁਛ ਨਹੀਂ, ਕੀ ਕਰਨਗੇ ਹੈ? ਬੇਰੁਜ਼ਗਾਰੀ ਜ਼ਿਆਦਾ, ਉਹਨਾਂ ਦੇ ਵਾਸਤੇ ਤਾਂ ਕੰਮ ਹੈ ਹੀ ਨਹੀਂ ਹੈ। ਇਹ ਰੋਡਾਂ 'ਤੇ ਪੈਸੇ ਲਾ ਦਿੰਦੇ, ਕਿਸੇ ਜ- ਪਿੰਡ ਜਾ ਕੇ ਪੁੱਛਦੇ ਆ ਕਿਸੇ ਨੂੰ ਵੀ ਉਹਨਾਂ ਦਾ ਹਾਲ ਕੀ ਆ? ਜਿਸ ਟਾਈਮ ਵੋਟਾਂ ਲੈਣੀਆਂ ਹੁੰਦੀਆਂ ਨੇੜੇ ਖੜ੍ਹ ਜਾਂਦੇ ਨੇ ਆ ਕੇ, ਅਸੀਂ ਚੱਲਾਂਗੇ, ਅਸੀਂ ਜਦ ਤਾਂ ਹਰੇਕ ਮੰਤਰੀ ਨਿਕਲ ਕੇ ਆਉਂਦਾ, ਹਰੇਕ ਸਰਕਾਰ ਆਉਂਦੀ ਆ, ਜਦ ਉਹਨਾਂ ਨੂੰ ਜ਼ਰੂਰਤ ਕੋਈ ਮੁਸੀਬਤ ਪੈਂਦੀ ਆ, ਉਹ ਉਹਦੇ ਨਾਲ ਖੜ੍ਹਦੇ ਆ, ਉਹਨਾਂ ਨੂੰ ਪੁੱਛਦੇ ਆ? ਪੁੱਛਦਾ ਕੋਈ ਆ ਕੇ? ਕੋਈ ਨਹੀਂ ਪੁੱਛਦਾ। ਆਪਣਾ ਮਤਲਬ ਕੱਢਦੇ ਤੇ ਚਲੇ ਜਾਂਦੇ ਆ, ਕੋਈ ਨਹੀਂ ਕਿਸੇ ਨੂੰ ਪੁੱਛਦਾ।
ਪੋਲਿਟਿਕਸ ਐਂ ਹੋ ਚੁੱਕੀ ਹੈ।
ਬਸ ਇਸ ਤਰ੍ਹਾਂ ਹੀ ਹੈ ਜੀ, ਕਿਸ ਨੂੰ ਕਹਿ ਦਈਏ।
ਕੰਮਾਂ ਦੀ ਤਾਂ ਗੱਲ ਬਹੁਤ ਕਰਦੀਆਂ ਸਰਕਾਰਾਂ। ਜੇ ਬੀਜੇਪੀ ਦੀ ਗੱਲ ਕਰ ਲਈ, ਉਹ ਕਹਿੰਦੇ ਰਾਮ ਮੰਦਿਰ ਬਣਾਇਆ, ਧਾਰਾ ਤਿੰਨ ਸੌ ਸੱਤਰ ਹਟਾਈ, ਅਸੀਂ ਅਸੀਂ ਬੜੇ ਕੰਮ ਕਰਾਏ, ਅਸੀਂ ਵੰਦੇ ਭਾਰਤ ਚਲਾਤੀ।
ਸਾਡਾ ਤਾਂ ਬਦਲਾਅ ਹੋਇਆ ਹੀ ਨਹੀਂ ਨਾ ਕੋਈ ਸਾਡਾ, ਅਸੀਂ ਕੀ ਕਹੀਏ, ਕਿਹਨੂੰ ਕਹੀਏ ਜਾ ਕੇ?
ਸਰਕਾਰੀ ਸਕੂਲਾਂ ਦਾ ਸੁਧਾਰ ਜਮੇ ਹੀ ਨਹੀਂ ਹੈ। ਹਾਂ, ਸਰਕਾਰੀ ਸਕੂਲਾਂ 'ਚ ਉਹਨਾਂ ਦੇ ਆਪ ਦੇ ਟੀਚਰ ਬੱਚੇ ਪੜ੍ਹਾਉਂਦੇ ਆ? ਨਹੀਂ ਪੜ੍ਹਾਉਂਦੇ, ਨਹੀਂ ਪੜ੍ਹਾਉਂਦੇ ਨਾ, ਕੋਈ ਨਹੀਂ ਪੜ੍ਹਾਉਂਦਾ, ਸਾਰੇ ਪ੍ਰਾਈਵੇਟ 'ਚ ਜਾਂਦੇ ਆ।
ਆਪ ਕਹਾਂ ਪੜ੍ਹਦੇ ਹੋ?
ਮੈਂ ਸ਼੍ਰੀ ਅਰਬਿੰਦੋ ਇੰਟਰਨੈਸ਼ਨਲ ਸਕੂਲ ਪਟਿਆਲਾ।
ਅੱਛਾ, ਪ੍ਰਾਈਵੇਟ ਹੈ। ਸਰ, ਤੁਸੀਂ ਕਿੱਥੋਂ ਆਏ ਹੋ ਜੀ?
ਚੰਡੀਗੜ੍ਹੋਂ ਆਏ ਸਰ।
ਚੰਡੀਗੜ੍ਹ ਰਹਿੰਦੇ ਕਿੱਥੇ ਹੋ?
ਚੰਡੀਗੜ੍ਹ ਹੀ ਰਹਿੰਦੇ ਆ।
ਅੱਛਾ, ਚੰਡੀਗੜ੍ਹ ਦੇ ਕੀ ਹਾਲਾਤ ਨੇ? ਚੰਡੀਗੜ੍ਹ ਦਾ ਬੜਾ ਫੇਮਸ ਹੀ ਹੋਇਆ ਪਿਆ ਨਗਰ ਨਿਗਮ ਚੋਣਾਂ ਨੂੰ ਲੈ ਕੇ। ਡਰ ਇਹ ਲੱਗਦਾ ਕਿ ਲੋਕ ਸਭਾ 'ਚ ਕੀ ਕਰਨਗੇ?
ਮੈਂ ਕਰਦੇ ਰਹਿੰਦੇ ਸਰ, ਉੱਥੇ ਤਾਂ ਕੁਝ ਨਾ ਕੁਝ ਚੱਲਦਾ ਹੀ ਰਹਿੰਦਾ ਹੈਗਾ। ਉੱਥੇ ਸਰਕਾਰ ਦੀ ਜ਼ਿਆਦਾ ਚੱਲਦੀ ਹੈ।
ਤੇ ਜੋ ਕੁਝ ਚੱਲਿਆ, ਅਨਿਲ ਮਸੀਹ ਦਾ ਨਾਂ ਸਾਹਮਣੇ ਆਇਆ, ਗਲਤ ਵੋਟਾਂ ਪੈ ਗਈਆਂ, ਬਹੁਤ ਕੁਝ ਚੱਲਿਆ।
ਚੱਲ ਰਿਹਾ ਸਰ ਉੱਥੇ ਤਾਂ। ਉੱਥੇ ਤਾਂ ਬਸ ਸਰ ਇਹੀ ਹੈ, ਅੱਜ ਕੱਲ ਕਬਲਾਬਾਜੀ ਜ਼ਿਆਦਾ ਹੈਗੀ ਹੈ, ਪਰ ਚੱਲਦੇ ਰਹਿੰਦੇ ਉੱਥੇ ਤਾਂ ਸਾਰੀ ਸਰਕਾਰ ਹੀ ਬਸ ਉਲਟ ਪਲਟ ਹੁੰਦੀ ਰਹਿੰਦੀ ਹੈਗੀ ਹੈ।
ਚੰਡੀਗੜ੍ਹ ਦੀ ਚੋਣਾਂ ਨੂੰ ਦੇਖ ਕੇ ਉਹ ਗਾਣਾ ਨਹੀਂ ਆਦਾ ਕਿ ਜੋ ਵੀ ਹੋਏਗਾ ਸਿਰਾ ਹੀ ਉਹ
ਸਿਰਾ ਹੀ ਹੋਊਗਾ ਸਰ, ਉੱਥੇ ਤਾਂ ਕੁਝ ਨਹੀਂ ਹੋ ਸਕਦਾ ਹੈਗਾ ਜੀ।
ਚੋਣਾਂ ਆਉਣ ਵਾਲੀਆਂ ਨੇ, ਕੀ ਲੱਗ ਰਿਹਾ, ਕਿਹੜੀ ਪਾਰਟੀ ਦਾ ਮਾਹੌਲ ਹੈ?
ਕੋਈ ਇੰਟਰਸਟ ਨਹੀਂ ਹੈਗਾ ਮੈਮ।
ਇੰਟਰਸਟ ਨਹੀਂ ਹੈਗਾ? ਵੋਟ ਤਾਂ ਬਣੀ ਹੋਏਗੀ?
ਹਾਂਜੀ, ਵੋਟ ਬਣੀ ਹੈ ਜੀ।
ਅੱਛਾ, ਫਿਰ ਅ, ਵੋਟ ਪਾਉਣ ਤਾਂ ਜਾਓਗੇ?
ਹਾਂਜੀ ਮੈਮ, ਜ਼ਰੂਰ।
ਫਿਰ ਕਿਹੜੀ ਕਿਹੜੀਆਂ ਚੀਜ਼ਾਂ ਨੂੰ ਦੇਖ ਕੇ ਵੋਟ ਪਾਉਣ ਜਾਂਦੇ ਹੋ ਤੁਸੀਂ?
ਬਸ ਜਿਹੜਾ ਲੱਗੇ ਮਤਲਬ ਕਿ ਯੂਥ ਨੂੰ ਅੱਗੇ ਲੈ ਕੇ ਜਾਵੇ ਜੀ, ਕੋਈ ਜੌਬ ਓਪਰਚੁਨਿਟੀ ਵਗੈਰਾ ਦੇਵੇ ਜੀ, ਉਹਨਾਂ ਨੂੰ ਵੋਟ ਕਰਾਂਗੇ।
ਅੱਛਾ, ਸਰਕਾਰ ਤਾਂ ਕਹਿ ਰਹੀ ਹੈ ਕਿ ਅਸੀਂ ਬਹੁਤ ਜੌਬ ਓਪਰਚੁਨਿਟੀਜ਼ ਦੇਤੀਆਂ, ਹੋਰ ਵੀ ਬਹੁਤ ਆਉਣ ਵਾਲੀਆਂ ਨੇ।
ਨੋ ਮੈਮ, ਫਿਲਹਾਲ ਦੇ ਲਈ ਸਾਡੇ ਇਲਾਕੇ 'ਚ ਮਤਲਬ ਕਿ ਬਹੁਤ ਸ਼ਾਰਟ ਹੈ ਜੀ ਜੌਬ ਦੀ, ਜ਼ਿਆਦਾਤਰ ਮੁੰਡੇ ਬੇਰੁਜ਼ਗਾਰ ਹੀ ਨੇ ਜੀ ਸੰਗਰੂਰ ਵਾਲੀ ਸਾਈਡ ਹੀ। ਨਸ਼ਾ ਬਹੁਤ ਜ਼ਿਆਦਾ ਹੋ ਰਿਹਾ ਜੀ, ਮੁੰਡੇ ਅੱਜ ਕੱਲ੍ਹ ਬਹੁਤ ਨਸ਼ਾ ਕਰ ਰਹੇ ਨੇ ਜੀ।
ਮੈਂ ਭਾਈ ਸਾਹਿਬ ਨਾਲ ਗੱਲ ਕਰਦੇ ਹਾਂ, ਕਿੱਥੋਂ ਤੁਸੀਂ?
ਮੈਂ ਐਕਚੁਅਲੀ ਸੁਨਾਮ ਤੋਂ ਹਾਂ, ਬਟ ਮੈਂ ਚੰਡੀਗੜ੍ਹ ਜੋਬ ਕਰਦਾ ਹੋਟਲ 'ਚ।
ਅੱਛਾ, ਹੁਣ ਸ- ਕਿੱਥੋਂ ਤੋਂ ਕਿੱਥੇ ਜਾ ਰਹੇ ਹੋ?
ਮੈਂ ਸੁਨਾਮ ਤੋਂ ਆਇਆ ਸੀਗਾ ਤੇ ਪਟਿਆਲਾ ਵਾਇਆ ਚੰਡੀਗੜ੍ਹ ਜਾ ਰਿਹਾ।
ਓਕੇ ਓਕੇ, ਤੇ ਕਿ- ਵੋਟ ਪਾਉਣ ਜਾਓਗੇ? ਵੋਟ ਪਾਉਣ ਤਾਂ ਜਾਂਦੇ ਹੋਵੋਗੇ ਨਾ ਵਾਪਸ ਜੌਬ ਤੋਂ ਟਾਈਮ ਕੱਢ ਕੇ?
ਸੌਰੀ?
ਵੋਟ ਟਾਈਮ ਕੱਢ ਕੇ ਆਪਣੀ ਜੌਬ ਤੋਂ ਵੋਟ ਪਾਉਣ ਤਾਂ ਜਾਓਗੇ?
ਹਾਂਜੀ ਹਾਂ, ਵੋਟ ਪਾਉਣ ਜਾਵਾਂਗੇ ਮੈਮ।
ਕਿਹੜੀ ਪਾਰਟੀ ਦਾ ਮਾਹੌਲ ਲੱਗ ਰਿਹਾ?
ਐਕਚੁਅਲੀ ਮੈਮ ਕੁਝ ਕਹਿ ਨਹੀਂ ਸਕਦੇ। ਐਕਚੁਅਲੀ ਨਾ ਅੱਜ ਕੱਲ੍ਹ ਤਾਂ ਕਿਸੇ ਤੇ ਵਿਸ਼ਵਾਸ ਹੀ ਨਹੀਂ ਰਿਹਾ ਕਿ।
ਵਿਸ਼ਵਾਸ ਨਹੀਂ ਰਿਹਾ।
ਨਹੀਂ ਨਹੀਂ ਮੈਮ, ਕਹਿੰਦੇ ਟਾਈਮ ਤੇ ਕੁਝ ਕਹਿੰਦੇ ਨੇ ਕਿ ਐਵੇਂ ਕਰ ਦਾਂਗੇ, ਐਵੇਂ ਕਰ ਦਾਂਗੇ, ਬਟ ਉਹ ਕੁਝ ਕੁਝ ਨਹੀਂ ਹੁੰਦਾ ਹੈਗਾ।
ਸਰਕਾਰ ਤਾਂ ਕਹਿ ਰਹੀ ਹੈ ਅਸੀਂ ਬਹੁਤ ਨੌਕਰੀਆਂ ਦੇਤੀਆਂ, ਕਹਿੰਦੇ ਆਉਣ ਵਾਲੇ ਟਾਈਮ 'ਚ ਵੀ ਬਹੁਤ ਨੌਕਰੀਆਂ ਮਿਲਣਗੀਆਂ।
ਨਹੀਂ ਨਹੀਂ ਮੈਮ, ਐਕਚੁਅਲੀ ਕਿੰਨ ਕਿੰਨੀ ਕੁ ਸਟੱਡੀ ਚਾਹੀਦੀ ਹੈ ਉਹਦੇ ਲਈ? ਮੈਂ ਐਮ ਏ ਕਰ ਚੁੱਕਿਆ, ਠੀਕ ਹੈ, ਹੋਟਲ ਮੈਨੇਜਮੈਂਟ ਮੈਂ ਕਰ ਲਈ ਆ ਅਤੇ ਮੈਂ ਪੰਜਾਬ ਪੁਲਿਸ ਦੇ ਵਿੱਚ ਈਵਨ ਕਿ ਲਾਂਗਰੀ ਦੀਆਂ ਵੈਕੈਂਸੀਆਂ ਵਗੈਰਾ ਹੁੰਦੀਆਂ, ਮੈਂ ਉਹ ਵੀ ਦੇਖ ਲਈਆਂ, ਬਟ ਕਿਸੇ ਪਾਸੋਂ ਕੋਈ ਰਿਸਪੋਂਸ ਨਹੀਂ ਆਇਆ, ਸਾਰੇ ਸਿਫਾਰਸ਼ੀ ਰੱਖੇ ਜਾਂਦੇ ਆ।
ਹੁਣ ਇੱਕ ਵਾਰੀ ਕਿਉਂਕਿ ਲਾਰੀ ਦੇ ਜਿਹੜੇ ਚਾਲਕ ਨੇ ਉਹਨਾਂ ਨੂੰ ਕਰਨਾ ਪੁੱਛਣਾ ਜ਼ਰੂਰੀ ਹੈ, ਪਰ ਨਾਲ ਦੇ ਨਾਲ ਅੱਗੇ ਜਾ ਕੇ ਗੱਲ ਕਰਦੇ ਆ ਜਿਹੜੇ ਬੱਸ ਚਲਾ ਰਹੇ ਨੇ, ਮੁਲਾਜ਼ਮ ਨੇ। ਸਰ, ਆਪਣਾ ਨਾਂ ਕੀ ਹੈ ਜੀ?
ਸਰ, ਮੇਰਾ ਗੁਰਪ੍ਰੀਤ ਸਿੰਘ ਕੰਬੋਜ ਹੈ ਜੀ।
ਜੀ ਕੰਬੋਜ ਜੀ, ਗੱਡੀ ਇੱਥੋਂ ਹੀ ਚਲਾਉਂਦੇ ਹੋ ਮੇਨ ਪਟਿਆਲਾ ਚੰਡੀਗੜ੍ਹ?
ਪਟਿਆਲਾ ਚੰਡੀਗੜ੍ਹ ਚੱਲਦਾ ਸਰ, ਬਾਕੀ ਪਿੰਡਾਂ ਦੇ ਰੂਟ ਵੀ ਹੈਗੇ ਦੋ ਸਾਡੇ ਕੋਲ।
ਕੀ ਲੱਗ ਰਿਹਾ ਹੈ ਸਰਕਾਰ ਦਾ, ਕੀ ਲੱਗ ਰਿਹਾ ਹੈ ਸਰਕਾਰ ਗੱਲਾਂ ਮੰਨਦੀ ਹੈ? ਕਿਉਂਕਿ ਤੁਹਾਡੇ ਬਹੁਤ ਸਾਰੇ ਮਸਲੇ ਨੇ।
ਸਰ, ਸਾਡੇ ਮਸਲੇ ਦੋ ਹਜ਼ਾਰ ਵੀਹ ਤੋਂ ਲਟਕ ਰਹੇ ਆ ਇਦਾਂ ਹੀ। ਪਹਿਲਾਂ ਦੂਜੀ ਸਰਕਾਰ ਆਈ, ਉਹ ਲਾਰਾ ਲਾਂਦੀ ਰਹੀ, ਹੁਣ ਇਹ ਆਈ, ਇਹਨਾਂ ਨੇ ਸੱਤਾ ਤੋਂ ਪਹਿਲਾਂ ਹੀ ਗੱਲ ਕਿਹਾ ਸੀ ਵੀ ਇੱਕ ਇੱਕ ਮੁਲਾਜ਼ਮ ਨੂੰ ਪਹਿਲੇ ਕੈਬਨਿਟ ਦੇ ਮੀਟਿੰਗ ਦੇ ਵਿੱਚ ਪੱਕੇ ਕਰਾਂਗੇ, ਪਰ ਇਹ ਲੋਲੀਪੋਪ ਇਹ ਦਿੰਦੇ ਰਹੇ। ਸਰਕਾਰ ਨੇ ਸਾਨੂੰ ਕੁਝ ਨਹੀਂ ਦਿੱਤਾ ਇਹਨੇ, ਨਾ ਇਹਨਾਂ ਨੇ ਗੱਡੀਆਂ ਪਾਈਆਂ, ਗੱਡੀਆਂ ਦੀ ਮੇਨਟੇਨੈਂਸ ਵੀ ਬਿਲਕੁਲ ਖਰਾਬ ਹੈ, ਸਥਿਤੀ ਤੁਸੀਂ ਆਪ ਦੇਖ ਲਓ। ਤੇ ਡਰਾਈਵਰ ਕਨੈਕਟਰ ਜਿਹੜੇ ਦੋ ਦੋ ਤਨਖਾਹਾਂ ਸਾਡੇ ਮਹਿਕਮੇ 'ਚ, ਇੱਕ ਤਾਂ ਇੱਕ ਜਿਹੜੇ ਅਸੀਂ ਆ ਥੋੜ੍ਹੇ ਜਿਹੇ ਪੁਰਾਣੇ, ਸਾਡੇ ਪੱਕੇ ਮੁਲਾਜ਼ਮਾਂ ਨੂੰ ਸੱਤਰ ਅੱਸੀ ਹਜ਼ਾਰ ਰੁਪਏ ਤਨਖਾਹ ਦਿੱਤੀ ਜਾਂਦੀ ਹੈ, ਜਿਨ੍ਹਾਂ ਨੂੰ ਅੱਠ ਅੱਠ ਸਾਲ ਹੋ ਗਏ ਉਹਨਾਂ ਨੂੰ ਸੋਲਾਂ ਹਜ਼ਾਰ, ਜਿਹੜੇ ਨਵੇਂ ਮੁਲਾਜ਼ਮ ਆਏ ਆ ਜਾਂ ਰਿਪੋਰਟਾਂ ਤੋਂ ਬਹਾਲ ਹੋ ਕੇ ਆਏ ਉਹਨਾਂ ਨੂੰ ਸਤਾਨਵੇਂ ਸੌ ਰੁਪਏ। ਅਸੀਂ ਤਾਂ ਹੁਣ ਇਹ ਗੱਲ ਕਹਿੰਦੇ ਹਾਂ, ਦੇਖੋ ਪੰਜਾਬ ਦੀ ਜਨਤਾ ਜਿਹੜੀ ਖੱਜਲ ਖਵਾਰ ਹੋ ਰਹੀ ਹੈ, ਸਰਕਾਰ ਦਸ ਹਜ਼ਾਰ ਬੱਸ ਪਾਏ ਤੇ ਪੰਜਾਬ ਦੇ ਬੱਚਿਆਂ ਨੂੰ ਪੱਕੇ ਰੁਜ਼ਗਾਰ ਦੇਵੇ, ਪਰ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੇ ਸਾਡੀ ਕੋਈ ਸੁਣਵਾਈ ਨਹੀਂ ਕਰੀ, ਸਾਡੀ ਕੋਈ ਤਨਖਾਹ ਨਹੀਂ ਬਰਾਬਰ ਕੀਤੀ, ਕੋਈ ਸਾਡਾ ਕੋਈ ਸਾਨੂੰ ਪੱਕੇ ਨਹੀਂ ਕੀਤਾ, ਸਾਨੂੰ ਸਿਰਫ ਇੱਕ ਖੁੰਝੇ ਲਾਈਨ 'ਚ ਲਾਤਿਆ।
ਪਰ ਸਭ ਤੋਂ ਵੱਡੀ ਗੱਲ, ਹਰ ਕੋਈ ਆਪਣੇ ਮਸਲੇ ਦਾ ਨਜ਼ਰ। ਸਰ, ਤੁਸੀਂ ਤੁਹਾਡੇ ਨਾਲ ਗੱਲ ਹੀ ਨਹੀਂ ਹੋਈ ਸੀ, ਤੁਸੀਂ ਅੱਗੇ ਬੈਠੇ ਸੀਗੇ ਸਭ ਤੋਂ। ਕਿੱਥੋਂ ਆਏ ਹੋ?
ਮਲੇਰਕੋਟਲੇ ਦਾ ਸਰ।
ਮਲੇਰਕੋਟਲੇ ਤੋਂ। ਪੰਜ ਸਾਲ ਪਹਿਲਾਂ ਤੇ ਹੁਣ ਕਿੰਨਾ ਕੁ ਬਦਲਾਅ ਲੱਗ ਰਿਹਾ?
ਚੇਂਜ ਤਾਂ ਹੋ ਰਿਹਾ।
ਕੀ ਚੇਂਜ ਹੋਇਆ? ਵਧੀਆ ਤੋਂ ਬਹੁਤ ਵਧੀਆ ਹੋਇਆ ਕਿ ਖਰਾਬ ਤੋਂ ਬਹੁਤ ਖਰਾਬ ਹੋਇਆ?
ਨਹੀਂ, ਬਹੁਤ ਜ਼ਿਆਦਾ ਵਧੀਆ ਵੀ ਨਹੀਂ ਹੋਇਆ, ਪਰ ਚੇਂਜ ਹੋਇਆ। ਸਰਕਾਰੀ ਮਹਿਕਮੇ ਦੇ ਵਿੱਚ ਵੀ ਥੋੜ੍ਹੀ ਸੁਣਵਾਈ ਹੋ ਰਹੀ ਆ ਲੋਕਾਂ ਦੀ ਤੇ ਸਰਕਾਰੀ ਕੰਮਾਂ ਦੇ ਵਿੱਚ। ਬਾਕੀ ਪਿੰਡਾਂ ਦੇ ਵਿੱਚ ਵੀ ਵਿਕਾਸ, ਜਿੱਦਾਂ ਹੁਣ ਸੂਏ ਵਗੈਰਾ ਕੱਢੇ ਜਾ ਰਹੇ ਆ ਕਿਸਾਨਾਂ ਨੂੰ ਪਾਣੀ ਦੇ, ਤੇ ਜਿਹੜੇ ਲਿੰਕ ਰੋਡ ਆ ਉਹਨਾਂ 'ਚ ਵੀ ਕਾਫੀ ਸੁਧਾਰ ਹੋ ਰਿਹਾ। ਚੇਂਜ ਤਾਂ ਹੋ ਰਿਹਾ, ਪਰ ਟਾਈਮ ਲੱਗੇਗਾ। ਉਹਨਾਂ ਚੇਂਜ ਨਹੀਂ ਜਿੰਨਾ ਵੱਡਾ ਕਹਿ ਸਕਦੇ ਆ, ਪਰ ਥੋੜ੍ਹਾ ਫਰਕ ਪਹਿਲਾਂ ਨਾਲੋਂ ਹੈ।
ਉੱਨੀ ਵੀਹ ਦਾ ਫਰਕ ਹੈ ਕਿ ਉੱਨੀ ਪੱਚੀ ਦਾ?
ਉੱਨੀ ਵੀਹ ਦਾ ਹੀ ਆ, ਪੱਚੀ ਦਾ ਨਹੀਂ ਹੋਇਆ ਅਜੇ।
ਉਮੀਦ ਹੈਗੀ ਹੈ?
ਉਮੀਦ ਪੂਰੀ ਆ ਜੀ, ਹੋਏਗਾ, ਟਾਈਮ ਲੱਗੇਗਾ।
ਵਧੀਆ ਗੱਲ ਹੈ, ਉਮੀਦ ਰੱਖੀ ਬੈਠੇ ਹੋ। ਉਮੀਦ ਕਿਹਦੀ ਲੱਗ ਰਹੀ ਹੈ ਅੱਗੇ ਸਰਕਾਰ ਕਿਹੜੀ ਹੋ ਸਕਦੀ ਲੋਕ ਸਭਾ 'ਚ?
ਲੋਕ ਸਭਾ ਤਾਂ ਬੀਜੇਪੀ ਆਏਗੀ। ਹਾਂਜੀ।
ਪੰਜਾਬ ਤੋਂ ਕਿੰਨੀਆਂ ਕੁ ਸੀਟਾਂ ਲੈ ਕੇ ਜਾ ਸਕਦੀ ਹੈ?
ਪੰਜਾਬ 'ਚ ਤਾਂ ਇੱਕ ਅੱਧੀ ਸੀਟ ਆਏਗੀ ਉਹਨਾਂ ਦੀ। ਪੰਜਾਬ
ਬਾਕੀ ਸੀਟਾਂ ਕਿੱਥੋਂ ਆ ਸਕਦੀਆਂ?
ਬਾਕੀ ਦੇ ਮਿਕਸ ਜਿਹਾ ਆਉਣਗੀਆਂ, ਆਪ ਤੇ ਕਾਂਗਰਸ ਦੀਆਂ ਲਗਭਗ ਬਰਾਬਰ ਜਿਹੇ ਆਉਣਗੀਆਂ।
ਸਹਿਮਤ ਹੋ ਨਹੀਂ ਦੀ ਗੱਲ ਤੋਂ?
ਨਹੀਂ, ਮੈਂ ਸਹਿਮਤ ਨਹੀਂ ਗਾ ਜੀ। ਆਮ ਆਮ ਆਦਮੀ ਪਾਰਟੀ ਜਿਹੜੇ ਦਾਅਵੇ ਕਰਕੇ ਆਈ ਸੀ, ਉਹਦੇ ਜਮੇ ਖੋਖਲੀ ਸਾਬਤ ਹੋਈ ਆ। ਇਹ ਪੰਜਾਬ ਦੀਆਂ ਨੀਤੀਆਂ, ਪੰਜਾਬ ਬਾਰੇ ਸੋਚਣ ਦੀ ਜਗ੍ਹਾ ਅਦਰ ਸਟੇਟਾਂ ਦੀ ਸੋਚ ਰਿਹਾ। ਇਹ ਸੋਚ ਇਹਨਾਂ ਦਾ ਮਕਸਦ ਇਹ ਵੀ ਪੰਜਾਬ ਦਾ ਪੈਸਾ, ਪਬਲਿਕ ਦਾ ਪੈਸਾ ਜਿਹੜਾ ਵੀ ਉਹ ਆਪਦੇ ਬੌਸ ਨੂੰ ਖੁਸ਼ ਕਰਨ ਦੇ ਲਾਇਆ ਜਾ ਰਿਹਾ ਸਾਰਾ। ਤੇ ਜੋ ਵੀ ਕਿਹਾ ਗਿਆ ਵੀ ਅਸੀਂ ਲਾਠੀ ਚਾਰਜ ਨਹੀਂ ਕਰਾਂਗੇ, ਅਸੀਂ ਧਰਨੇ ਨਹੀਂ ਲਾਉਣ ਦੀ ਲੋੜ ਪੈਣੀ, ਕਾਸੇ ਦੀ ਲੋੜ ਨਹੀਂ ਪੈਣੀ, ਅੱਜ ਟੀਚਰਾਂ ਨੂੰ ਕੁੱਟਿਆ ਜਾ ਰਿਹਾ। ਮੈਂ ਖੁਦ ਟੀਚਰ ਆ ਤੇ ਅਸੀਂ ਆਪ ਡੰਡੇ ਖਾਧੇ ਆ। ਮੈਂ ਚਲੋ ਮੇਲ ਤਾਂ ਖਾਂਦੇ ਆ, ਲੇਡੀਜ਼ ਨੂੰ ਜੁੰਡੇ ਤੋਂ ਫੜ ਫੜ ਧੋਇਆ ਇਹਨਾਂ ਨੇ। ਇਹ ਜਮਾਂ ਨਖੇਧ ਸਰਕਾਰ ਕਹਿ ਸਕਦੇ ਆ ਜੀ। ਜਿਸ ਤਰ੍ਹਾਂ ਵੋਟਾਂ ਲੋਕਾਂ ਨੇ ਪਾਈਆਂ, ਇੱਕ ਵੀ ਇੱਕ ਸੋਚ ਹੀ ਲੈ ਵੀ ਆਪਾਂ ਪਰਿਵਰਤਨ ਕਰ ਦੇਣਾ, ਪੂਰਾ ਕਰਤਾ, ਪਰ ਇਹਨਾਂ ਨੇ ਇੱਕ ਦੁੱਕੀ ਦਾ ਕੰਮ ਉਹਦੇ ਮੁਕਾਬਲੇ।
ਇਹ ਕਹਿ ਰਹੇ ਆ ਫਰਕ ਪਿਆ ਹੈ, ਕਹਿ ਰਹੇ ਉੱਨੀ ਵੀਹ ਦਾ ਪਿਆ ਹੈ।
ਨਹੀਂ ਜੀ, ਉੱਨੀ ਵੀਹ ਦਾ ਇਹ ਪਿਆ ਜੀ, ਜਿੱਥੇ ਰਿਸ਼ਵਤ ਸਰਕਾਰੀ ਮਹਿਕਮੇ 'ਚ ਸੌ ਰੁਪਏ ਚੱਲਦੀ ਸੀ, ਪੰਜ ਸੌ ਹੋ ਗਈ। ਉਹ ਕਹਿੰਦੇ ਵੀ ਬਾਈ ਜੀ ਡਰ ਲੱਗਦਾ ਜੀ, ਉੱਤੋਂ ਸਖਤੀ ਹੈ। ਪਹਿਲਾਂ ਰਿਸ਼ਵਤ ਮਾੜੀ ਮੋਟੀ ਨਾਲ ਲੋਕਾਂ ਦੇ ਕੰਮ, ਮੈਂ ਰਿਸ਼ਵਤ ਦਾ ਹੱਕ 'ਚ ਨਹੀਂ, ਬਟ ਆਹ ਚੀਜ਼ ਅਸਲੀਅਤ ਆ, ਤੁਸੀਂ ਖੁਦ ਦੇਖ ਲਿਓ, ਤੁਸੀਂ ਟਰਾਈ ਕਰਕੇ।
ਹੁਣ ਤੁਸੀਂ ਸਹਿਮਤ ਹੋ ਨਹੀਂ ਦੀ ਗੱਲ ਤੋਂ? ਇਹ ਕਹਿ ਰਹੇ ਰਿਸ਼ਵਤ ਸੌ ਸੀ, ਪੰਜ ਸੌ ਹੋ ਗਈ।
ਨਹੀਂ, ਇਦਾਂ ਦਾ ਤਾਂ ਮੇਰੇ ਨਾਲ ਤਾਂ ਕੋਈ ਚਾਂਸ ਇਦਾਂ ਦਾ ਹੋਇਆ ਨਹੀਂ, ਸੈਂਤੀ ਸਾਲ ਦੀ ਉਮਰ ਹੋ ਗਈ। ਮੈਂ
ਮੈਂ ਵੀ ਟੀਚਰ ਆ, ਸਾਨੂੰ ਕੁੱਟਿਆ ਜਾਂਦੇ।
ਨਹੀਂ ਬਾਈ, ਮੈਂ ਵੀ ਆਰਮੀ ਦੇ ਵਿੱਚ ਆ, ਮੈਂ ਸੈਂਤੀ ਸਾਲ ਦੀ ਏਜ ਹੋ ਗਈ, ਮੈਂ ਤਾਂ ਅੱਜ ਤੱਕ ਕਿਸੇ ਨੂੰ ਰਿਸ਼ਵਤ ਦਿੱਤੀ ਨਹੀਂ, ਸਾਰੇ ਸਰਕਾਰੀ ਕੰਮ ਹੋ ਰਿਹਾ, ਨਾ ਮੈਂ ਥਾਣੇ 'ਚ ਗਿਆ ਵਾਂ।
ਆ ਜਾਣਗੇ ਜੀ, ਨਤੀਜੇ ਸਾਹਮਣੇ ਆ ਜਾਣਗੇ। ਇਹਨਾਂ ਨੇ ਆਪਦੀ ਸੀਟ ਹਾਰੀ ਹੈ ਨਾ, ਜਿੱਤੇ ਸਿਮਰਨਜੀਤ ਮਾਨ ਨਾਲ ਲੋਕਾਂ ਨੇ ਕਰਾਰਾ ਜਵਾਬ ਦਿੱਤਾ ਸੀ, ਤੇ ਇਲੈਕਸ਼ਨ ਆਉਣ ਤੋਂ ਇਹਨਾਂ ਨੂੰ ਪਤਾ ਲੱਗ ਜੂਗਾ। ਸੀਟਾਂ ਇਹਨਾਂ ਦੀਆਂ ਨਹੀਂ ਆਉਣੀਆਂ ਗੀਆਂ, ਬੀਜੇਪੀ ਸੈਂਟਰ 'ਚ ਲਾਜ਼ਮੀ ਬਣੂਗੀ। ਪੰਜਾਬ 'ਚੋਂ ਬੀਜੇਪੀ ਦੀਆਂ ਜੇ ਸੀਟਾਂ ਘੱਟ ਆਉਣਗੀਆਂ ਨਾ, ਤਾਂ ਮਿਕਸ ਕਾਂਗਰਸ ਕੱਢੂਗੀ। ਅਕਾਲੀ ਦਾ ਅਕਾਲੀ ਦਾ ਜ਼ੋਰ ਖਤਮ ਹੋ ਚੁੱਕਿਆ ਸੀ, ਪਰ ਫਿਰ ਵੀ ਮੈਨੂੰ ਲੱਗਦਾ ਵੀ ਮੁਕਤਸਰ ਬੈਲਟ ਇਸ ਏਰੀਏ 'ਚ ਫਿਰ ਵੀ ਅਕਾਲੀ ਲਿਜਾਣਗੇ, ਕਾਂਗਰਸ ਸੀਟਾਂ ਲਿਜਾਊਗੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ।
ਬਿਹਤਰ ਕਿਹੜੀ ਸਰਕਾਰ ਲੱਗਦੀ ਸੀ ਜਿਹਨੇ ਕੁਝ ਕੀਤਾ ਸੀਗਾ ਟੀਚਰਾਂ ਲਈ?
ਦੇਖੋ ਜੀ, ਕਾਂਗਰਸ ਸਰਕਾਰ ਵੀ ਠੀਕ ਆ, ਮੈਨੂੰ ਤਾਂ ਨਹੀਂ ਮਾੜੀ ਲੱਗੀ। ਹਾਲਾਂਕਿ ਮੈਂ ਕਾਂਗਰਸ ਨੂੰ ਅੱਜ ਤੱਕ ਵੋਟ ਨਹੀਂ ਪਾਈ, ਪਰ ਮੈਨੂੰ ਕਾਂਗਰਸ ਠੀਕ ਲੱਗੀ, ਇਹਨਾਂ ਨਾਲੋਂ ਤਾਂ ਬਹੁਤ ਵਧੀਆ।
ਦੋ ਸਾਲਾਂ ਦੇ ਵਿੱਚ ਕਿੰਨਾ ਕੁ ਫਰਕ ਪਊ ਦੱਸੋ ਤੁਸੀਂ? ਟਾਈਮ ਤਾਂ ਲੱਗੇਗਾ ਨਾ ਕਿਸੇ ਚੀਜ਼ ਨੂੰ। ਫਰਕ ਤਾਂ ਜੀ ਆਪਣੇ 'ਚ ਨਹੀਂ ਪਿਆ ਹੈਗਾ, ਆਪਾਂ ਕਿੰਨੇ ਕੁ ਇਮਾਨਦਾਰ ਆ, ਪਹਿਲਾਂ ਤਾਂ ਸਾਨੂੰ ਸਹੀ ਹੋਣਾ ਪਏਗਾ ਨਾ। ਆਹ ਹੁਣ ਇਲੈਕਸ਼ਨ ਆ ਗਈ ਆ ਤੇ ਹੁਣ ਸਾਰੇ ਧਰਮ ਦੇ ਨਾਂ ਤੇ ਕਿਸੇ ਨੇ ਵੋਟ ਮੰਗਣੀ ਆ ਤੇ ਆਪਾਂ ਧਰਮ ਵਾਲੇ ਪਾਸੇ ਵੀ ਜਾਣਾ, ਆਪਾਂ ਇੱਕ ਪਾਸੇ ਤਾਂ ਹੈ ਨਾ। ਜਿਹੜੀਆਂ ਹੁਣ ਇਲੈਕਸ਼ਨ ਆ ਗਿਆ, ਸਾਰਾ ਕੁਝ ਤੁਹਾਡੇ ਸਾਹਮਣੇ ਆ ਜਾਣਾ ਤੇ ਲੋਕਾਂ ਨੂੰ ਧਰਮਾਂ 'ਚ ਵੰਡਿਆ ਜਾਊਗਾ, ਨਸ਼ਿਆਂ 'ਚ ਵੰਡਿਆ ਜਾਊਗਾ। ਤਾਂ ਅਜੇ ਅਸੀਂ ਆਪ ਖੁਦ ਨਹੀਂ ਸਿਆਣੇ ਹੋਏ।
ਆਪਾਂ ਨੂੰ ਵੀ ਧਿਆਨ ਰੱਖਣਾ ਪੈਣਾ ਨਾ ਇਸ ਚੀਜ਼।
ਆਮ ਆਦਮੀ ਪਾਰਟੀ ਨਸ਼ੇ ਤੇ ਵੀ ਫੇਲ ਹੋਈ ਹੈ ਜੀ। ਆਮ ਆਦਮੀ ਪਾਰਟੀ ਨੇ ਨਸ਼ੇ 'ਚ ਵੀ ਫੇਲ ਹੋਈ ਹੈ, ਜਿਹੜੀ ਹਫ਼ਤੇ ਦੋ ਹਫ਼ਤਿਆਂ 'ਚ ਕਹਿੰਦੀ ਸੀ ਨਾ ਉਹ ਹੋਇਆ ਨਾ ਐਮਐਸਪੀ। ਇਹਨਾਂ ਦੀ ਮੰਤਰੀ ਜਿਹੜੀ ਹੈ ਮੈਡਮ ਥਾਪੀਆਂ ਤੇ ਚੁਟਕੀਆਂ ਮਾਰ ਕੇ ਕਹਿੰਦੀ ਸੀ ਇਸ ਤਾਂ ਐਮਐਸਪੀ ਐਂ ਦੇ ਦਾਂਗੇ, ਕਿਸਾਨ ਰੋਲਦੇ ਫਿਰਦੇ, ਐਮਐਸਪੀ ਮਿਲ ਗਈ, ਨਾ ਕਿਸਾਨ ਖੁਸ਼ ਨਾ ਬੇਰੁਜ਼ਗਾਰ, ਰੋਜ਼ਗਾਰ ਕੋਈ ਨਹੀਂ ਮਿਲਿਆ, ਬੇਰੁਜ਼ਗਾਰ ਵੀ ਦੁਖੀ, ਟੀਚਰ ਵੀ ਦੁਖੀ, ਡਿਪਾਰਟਮੈਂਟ ਵੀ ਸਾਰੇ ਦੁਖੀ। ਕੋਈ ਜੇ ਕਿਸੇ ਮੈਨੂੰ ਨਹੀਂ ਲੱਗਦਾ ਬਾਕੀ।
ਹਾਂਜੀ ਹਾਂਜੀ, ਇਹ ਵੀ ਕੁਝ ਕਹਿਣੇ ਨੇ।
ਮੇਰੀ ਗੱਲ ਸੁਣੋ, ਮੈਂ ਇਹ ਕਹਿਣਾ ਚਾਹੁੰਦਾ ਆ ਵੀ ਦੇਖੋ, ਸੌ ਰੁਪਈਆ ਕਿਰਾਇਆ ਫ੍ਰੀ ਹੈ ਇਹਨਾਂ ਦਾ ਪਟਿਆਲਾ ਤੋਂ ਚੰਡੀਗੜ੍ਹ। ਇਹੀ ਇਹਨਾਂ ਨੂੰ ਚੌਦਾਂ ਪੰਦਰਾਂ ਹਜ਼ਾਰ ਦਾ ਰੁਜ਼ਗਾਰ ਮਿਲ ਜੇ, ਸੌ ਰੁਪਏ ਟਿਕਟ ਮਹਿੰਗੀ ਲੱਗੇਗੀ?
ਵੀ ਫਰੀ, ਉਹ ਫਰੀ ਦੀਆਂ ਫੈਸਿਲਿਟੀਆਂ ਨਾਲੋਂ ਤੁਸੀਂ ਬੰਦੇ ਨੂੰ ਰੁਜ਼ਗਾਰ ਦਿਵਾਓ ਵੀ ਅਗਲਾ ਆਪਣਾ ਕਿਰਾਇਆ ਲਾ ਸਕੇ। ਹੁਣ ਫਰੀ ਜਾ ਰਹੇ ਆ, ਅੱਗੇ ਕਿਰਾਇਆ ਅੱਗੇ ਖਰਚ ਨਹੀਂ ਹੋਏਗਾ। ਬੰਦੇ ਕੋਲ ਪੈਸਾ ਨਾ ਫਰੀ ਚਲਾਇਆ ਹੋਇਆ, ਕੀ ਕਰੇਗਾ?
ਯਾਨੀ ਤੁਸੀਂ ਕਹਿ ਰਹੇ ਹੋ ਸਹੂਲਤਾਂ ਦੇਣ ਤੋਂ ਬੈਟਰ ਹੈ ਤੁਸੀਂ ਰੋਜ਼ਗਾਰ ਦੇ ਦਿਓ।
ਰੁਜ਼ਗਾਰ ਦਿਓ, ਸਹੂਲਤਾਂ ਦਾ ਕੀ ਕਰੂਗਾ ਬੰਦਾ ਜੀ?
ਇਹ ਆਪਣੀ ਗੱਲ ਰੱਖ ਰਹੇ ਨੇ, ਤੁਸੀਂ ਆਪਣੀ ਗੱਲ ਰੱਖੀ ਹੈ, ਤੁਸੀਂ ਆਪਣੀ ਗੱਲ ਰੱਖੀ ਹੈ। ਤੁਸੀਂ ਕੁਝ ਕਹਿਣਾ ਚਾਹੋਗੇ? ਕੁਝ ਗੱਲਾਂ ਤੇ ਸਹਿਮਤ ਹੋਵੋਗੇ ਤੁਸੀਂ?
ਬਿਲਕੁਲ ਬਿਲਕੁਲ ਸਹਿਮਤ ਹਾਂ। ਜਿਹੜੀਆਂ ਇਹਨਾਂ ਦੀਆਂ ਪ੍ਰੋਬਲਮ ਨੇ ਕਿ ਉਹ ਚੱਲ ਰਹੀਆਂ ਪ੍ਰੋਬਲਮਾਂ ਪੰਜਾਬ ਦੇ ਵਿੱਚ, ਉਹ ਸੋਲਵ ਥੋੜ੍ਹੀਆਂ ਹੋਈਆਂ, ਉਹ ਤਾਂ ਚੱਲਦੀਆਂ ਰਹਿਣੀਆਂ, ਇਹ ਸੋਲਵ ਨਹੀਂ ਹੋਈਆਂ ਉਹ ਪ੍ਰੋਬਲਮਾਂ। ਉਹੀ ਤਾਂ ਕਹਿ ਰਿਹਾ ਉੱਨੀ ਵੀਹ ਦਾ ਫਰਕ ਪਿਆ ਵੀ ਉੱਨੀ ਪੱਚੀ ਦਾ ਨਹੀਂ ਪਿਆ, ਪਰ ਉਹਨਾਂ ਨਾਲੋਂ ਚੰਗੇ ਆ, ਪਹਿਲਿਆਂ ਨਾਲੋਂ ਫੇਰ ਵੀ ਚੰਗੇ ਆ।
ਇਹ ਇਹ ਕਹਿੰਦੇ ਨੇ ਪੁਰਾਣੇ ਵਾਲੇ ਚੰਗੇ ਸੀਗੇ, ਇਹ ਆਪਣੀਆਂ ਨੇ।
ਇਹਨਾਂ ਨੇ ਪੁਰਾਣਿਆਂ ਨੂੰ ਵੋਟ ਨਹੀਂ ਪਾਈ, ਹੁਣ ਇਹਨਾਂ ਨੂੰ ਉਹ ਚੰਗੇ ਲੱਗਣ ਲੱਗ ਗਏ, ਪਰ ਵੋਟ ਨਹੀਂ ਪਾਈ। ਇਹ ਜਦੋਂ ਇਹ ਚੱਲ ਗਏ, ਅਗਲੇ ਆਉਣਗੇ, ਫਿਰ ਸਾਨੂੰ ਇਹ ਚੰਗੇ ਲੱਗਣ ਲੱਗ ਜਾਣਗੇ।
ਸਭ ਤੋਂ ਵੱਡੀ ਗੱਲ ਇਹ ਆ, ਪੰਜਾਬ ਦਾ ਮੁੱਦਾ ਮੇਨ ਆ ਨਸ਼ੇ, ਹੜ੍ਹ ਵਗਿਆ ਪਿਆ ਪੰਜਾਬ ਦਾ, ਇਹਨਾਂ ਤੋਂ ਹੀ ਨਹੀਂ ਕਾਬੂ ਹੋਇਆ।
ਕਹਿ ਰਹੇ ਨੇ ਜਿਹੜੇ ਦੇਸ਼ ਦੇ ਅੰਦਰ ਬਹਿ ਕੇ ਦੇਸ਼ ਦੀ ਰਾਖੀ ਕਰਦੇ ਨੇ ਉਹ ਇਮਾਨਦਾਰੀ ਨਾਲ ਨਹੀਂ ਕਰਦੇ, ਉਹ ਇਮਾਨਦਾਰੀ ਨਾਲ ਕਰ ਲੈਣ। ਇਹ ਗੱਲ ਇਹ ਇਹ ਨਿਚੋੜ ਹੈ ਗੱਲ ਦਾ ਜਿਹੜੀ ਰੱਖਣ ਦੀ ਗੱਲ ਨੇ।
ਇੱਕ ਰਹਿ ਗਏ ਫੌਜੀ ਸਾਹਿਬ, ਇਮਾਨਦਾਰੀ ਉੱਥੇ ਆ, ਹੋਰ ਕਿਤੇ ਨਹੀਂ। ਬਾਕੀ ਸਾਰਾ ਕਰਪਟ। ਜਿਹੜੇ ਦੇਸ਼ ਦੀ ਸੇਵਾ ਕਰਦੇ ਨੇ ਸਿਰਫ ਉਹ ਰਹਿ ਗਏ ਇਮਾਨਦਾਰ।
ਮਾਤਾ ਜੀ, ਤੁਸੀਂ ਕਿੱਥੋਂ ਆਏ ਹੋ?
ਰਾਜਪੁਰੇ ਤੋਂ ਜੀ।
ਰਾਜਪੁਰੇ ਤੋਂ ਆਏ ਹੋ। ਅੱਛਾ, ਕਈਆਂ ਨੇ ਆਪਣੇ ਆਪਣੇ ਮੁੱਦੇ ਰੱਖੇ ਨੇ। ਜੇ ਰਾਜਪੁਰੇ ਦੇ ਮੁੱਦੇ ਦੀ ਗੱਲ ਕਰੀਏ, ਰਾਜਪੁਰੇ 'ਚ ਕੀ ਮੁੱਦਾ ਹੈ?
ਕਾਹਦੇ ਵਾਸਤੇ ਬਾਈ?
ਜੇ ਪਰੇਸ਼ਾਨੀ ਆਉਂਦੀ ਹੈ ਕੋਈ ਕਿਸੇ ਤਰੀਕੇ ਦੀ ਕੋਈ?
ਪਰੇਸ਼ਾਨੀ ਸਾਰੀ ਪਰੇਸ਼ਾਨੀਆਂ ਬਾਈ, ਹੋਰ ਕਿਆ।
ਕਿਹੜੀ ਕਿਹੜੀ ਪਰੇਸ਼ਾਨੀ ਹੈ?
ਹੁਣ ਕਿਸਾਨ ਰੁਲ ਰਹੇ ਵਿਚਾਰੇ ਬਾਹਰ, ਸਾਡੇ ਬੱਚੇ ਫਿਰਦੇ ਪੜ੍ਹ ਪੜ੍ਹ ਲਿਖ ਕੇ, ਕੋਈ ਰੁਜ਼ਗਾਰ ਨਹੀਂ, ਕੋਈ ਕੁਛ ਨਹੀਂ। ਪਰੇਸ਼ਾਨੀਆਂ ਵੀਰੇ, ਹੋਰ ਸਾਡੀ ਤਾਂ ਹੋਰ ਕੀ ਆ।
ਸਰਕਾਰ ਤਾਂ ਕਹਿੰਦੀ ਹੈ, ਪੰਜਾਬ ਸਰਕਾਰ ਕਹਿੰਦੀ ਅਸੀਂ ਨੌਕਰੀਆਂ ਦੇ ਰਹੇ ਹਾਂ, ਅਸੀਂ ਪਤਾ ਨਹੀਂ ਕਿੰਨੇ ਹਜ਼ਾਰ ਨੌਕਰੀਆਂ ਦੇ ਚੁੱਕੇ ਹਾਂ ਹਲੇ ਤੱਕ, ਕਈ ਲੱਖਾਂ ਨੌਕਰੀਆਂ ਦੇਣੀਆਂ ਨੇ। ਜੇ ਕੇਂਦਰ ਸਰਕਾਰ ਦੀ ਗੱਲ ਕਰੀਏ, ਉਹ ਕਹਿੰਦੀ ਅਸੀਂ ਅੱਸੀ ਕਰੋੜ ਮੁਫਤ ਰਾਸ਼ਨ ਦੇ ਰਹੇ ਹਾਂ ਤੇ ਨਾਲ ਦੇ ਨਾਲ ਕਈ ਕਿੰਨੇ ਕਰੋੜ ਨੌਕਰੀਆਂ ਦੇ ਦਿੱਤੀਆਂ।
ਕੋਈ ਰਾਸ਼ਨ ਨਹੀਂ ਸਾਨੂੰ ਤਾਂ, ਕੋਈ ਸਾਨੂੰ ਤਾਂ ਕੋਈ ਰਾਸ਼ਨ ਨਹੀਂ ਮਿਲਿਆ ਵੀਰ ਅੱਜ ਤੱਕ, ਸਾਨੂੰ ਕੁਛ ਨਹੀਂ ਮਿਲਿਆ ਹੈਗਾ ਜੀ। ਸਾਡੀ ਲੋਕ ਦੇਖੋ ਗੰਦੀਆਂ ਸਰਕਾਰਾਂ ਇਹ, ਬਸ ਅਸੀਂ ਤਾਂ ਕਿਸੇ ਨੂੰ ਨੀ ਪਾਉਂਦੇ ਵੋਟ ਹੀ।
ਪਤਾ ਜੇ ਤੁਸੀਂ ਨੋਟਾਂ ਨੂੰ ਵੋਟ ਪਾਉਂਗੇ, ਨੋਟਾਂ ਦੇ ਵੋਟ ਵੱਧ ਹੋ ਜਾਣ, ਫਿਰ ਚੋਣ ਦੁਬਾਰਾ ਹੁੰਦੀ ਹੈ, ਉੱਥੋਂ ਕੈਂਡੀਡੇਟ ਚੇਂਜ ਹੋ ਜਾਂਦੇ ਨੇ, ਪਤਾ ਤੁਹਾਨੂੰ?
ਦੇਖੀ ਜਾਊਗੀ ਬਾਈ।
ਇਹ ਦੇਖੀ ਜਾਊਗੀ। ਆ ਇਸ ਵਕਤ ਚੱਲ ਰਹੇ ਨੇ ਕਿ ਦੇਖੀ ਜਾਊਗੀ। ਨਾਰਾਜ਼ ਨੇ, ਕਈਆਂ ਦੇ ਖੱਟੇ ਮਿੱਠੇ ਆਪਣੇ ਜਵਾਬ ਨੇ, ਪਰ ਵੱਡੀ ਗੱਲ ਆਹੀ ਹੈ ਕਿ ਹਰ ਕੋਈ ਆਪਣਾ ਮੁੱਦਾ ਰੱਖ ਰਿਹਾ ਹੈ ਤੇ ਇੱਕੋ ਹੀ ਚੀਜ਼ ਕਹਿ ਰਿਹਾ ਹੈ ਕਿ ਸਰਕਾਰ ਨੇ ਦਿੱਤਾ ਤਾਂ ਸਿਰਫ ਲਾਰਾ ਲੱਪਾ। ਤੇ ਇੱਥੇ ਅਸੀਂ ਲਾਰੀ 'ਚ ਖੜ ਕੇ ਉਹਨਾਂ ਦੀਆਂ ਸਾਰਿਆਂ ਦੀ ਗੱਲਾਂ ਸੁਣੀਆਂ ਨੇ। ਹੁਣ ਸੁੱਖ ਮੇਰੇ ਖਿਆਲ ਅਸੀਂ ਪਹੁੰਚਣ ਹੀ ਵਾਲੇ ਆ, ਥੋੜ੍ਹਾ ਜਿਹਾ ਸਮਾਂ ਰਹਿ ਗਿਆ। ਅਸੀਂ ਹਾਈਵੇ ਕ੍ਰਾਸ ਕਰ ਲਿਆ, ਮੋਸਟਲੀ I think ਪੰਜ ਛੇ ਕਿਲੋਮੀਟਰ ਰਹਿ ਗਿਆ। ਆਪਾਂ ਉਤਰੇ ਤੇ ਨਵੀਂ ਥਾਂ ਤੇ ਚੱਲੀਏ, ਤਾਂ ਉਸ ਤੋਂ ਬਾਅਦ ਸ਼ੁਰੂ ਕਰੀਏ ਆਪਣੀ ਦੁਬਾਰਾ ਤੋਂ ਲਾਰਾ ਲੱਪਾ ਲਾਰੀ।
ਇਹ ਬੱਸ ਜਾ ਰਹੀ ਹੈ ਇਸ ਵਕਤ ਖਰੜ ਤੋਂ ਰੋਪੜ। ਇਹ ਬੜਾ ਆਮ ਰੂਟ ਹੈਗਾ ਕਿਉਂਕਿ ਜ਼ਿਆਦਾਤਰ ਆਫਿਸ ਟਾਈਮਿੰਗ ਹੁੰਦੇ ਨੇ, ਆਫਿਸ ਤੋਂ ਦਫ਼ਤਰਾਂ 'ਚ ਕੰਮ ਕਰਨ ਲਈ ਚੰਡੀਗੜ੍ਹ ਤੋਂ ਲੋਕ ਰੋਪੜ ਤੋਂ ਆਉਂਦੇ ਨੇ, ਬੱਸਾਂ ਦਾ ਯੂਜ਼ ਹੁੰਦਾ ਹੈ ਤੇ ਇਹਨੂੰ ਕਹਿ ਲੈਂਦੇ ਆ ਕਿ ਟਰਾਈ ਸਿਟੀ ਦਾ ਲੋਕਲ ਪਾਰਟੀ ਹੈ ਇਹ। ਪਰ ਖਾਸੀਅਤ ਇਹ ਹੈ ਰੋਪੜ ਇਲਾਕੇ ਦੀ, ਕੋਈ ਨਵਾਂ ਸ਼ਹਿਰ ਨਹੀਂ ਹੈ ਰੋਪੜ। ਰੋਪੜ ਇੰਨਾ ਪੁਰਾਣਾ ਹੈ ਤੁਸੀਂ ਸੋਚ ਵੀ ਨਹੀਂ ਸਕਦੇ। ਰੋਪੜ ਦੇ ਵਿੱਚ ਹਰੱਪਨ ਸਿਵਲਾਈਜੇਸ਼ਨ ਦੇ ਅੱਜ ਵੀ ਸਕਲਪਚਰ ਮਿਲਦੇ ਨੇ। ਸਤਲੁਜ ਦਰਿਆ ਦੇ ਨਾਲ ਬਿਲਕੁਲ ਪੈਂਦਾ ਹੈ ਰੋਪੜ, ਆਪਣੇ ਆਪ 'ਚ ਬਹੁਤ ਖਾਸ ਹੈ। ਇਹ ਖਾਸੀਅਤ ਇਹਦੀ ਸਿੱਖ ਇਤਿਹਾਸ 'ਚ ਵੀ ਦਿਖਦੀ ਹੈ, ਇਹ ਖਾਸੀਅਤ ਇਹਦੀ ਹਰੱਪਨ ਸਿਵਲਾਈਜੇਸ਼ਨ ਵੇਲੇ ਵੀ ਦਿਖਦੀ ਹੈ, ਇਹ ਖਾਸੀਅਤ ਇਹਦੀ ਇਸ ਕਰਕੇ ਲੋਕ ਸਭਾ ਚੋਣਾਂ 'ਚ ਵੀ ਦੇਖਣ ਨੂੰ ਮਿਲ ਰਹੀ ਹੈ। ਇਸ ਕਰਕੇ ਹੁਣ ਬੱਸ 'ਚ ਅਸੀਂ ਬੈਠੇ ਹਾਂ, ਲੋਕ ਇੰਤਜ਼ਾਰ ਕਰ ਰਹੇ ਨੇ ਕਿ ਕੀ ਕਰੀ ਜਾਂਦੇ ਨੇ। ਇਸ ਤੋਂ ਪਹਿਲਾਂ ਇਹ ਪੁੱਛਣਗੇ ਕੀ ਕਰਨ ਲੱਗੇ ਹੋ, ਅਸੀਂ ਸਵਾਲ ਪਹਿਲਾਂ ਹੀ ਕਰ ਲੈਂਦੇ ਹਾਂ। ਸੁੱਖ, ਤੁਸੀਂ ਸ਼ੁਰੂਆਤ ਕਰੋ।
ਲੋਕ ਸਭਾ ਚੋਣਾਂ ਆਉਣ ਵਾਲੀਆਂ, ਕੀ ਲੱਗਦਾ ਕਿ ਹੁਣ ਕਿਹੜੀ ਪਾਰਟੀ ਦੀਆਂ ਖਬਰਾਂ ਚੱਲ ਰਹੀਆਂ, ਕਿਹੜੀ ਪਾਰਟੀ ਦਾ ਮਾਹੌਲ ਹੈ?
ਕੋਈ ਨਹੀਂ ਕਹਿ ਸਕਦੇ ਮੈਡਮ।
ਕੋਈ ਨਹੀਂ ਕਹਿ ਸਕਦੇ। ਅੱਛਾ, ਵੋਟ ਪਾਉਣ ਤਾਂ ਜਾਓਗੇ?
ਹੈਂ?
ਸਭ ਤੋਂ ਬਰਾਬਰ ਬਰਾਬਰ ਲੱਗਦਾ ਮਾਹੌਲ ਤੁਹਾਨੂੰ?
ਬਰਾਬਰ ਬਰਾਬਰ ਹੀ ਹੈ ਜਦੋਂ।
ਅੱਛਾ, ਇਹ ਕਿਉਂ ਕਿਉਂ ਕਿਸੇ ਨੇ ਕੋਈ ਜ਼ਿਆਦਾ ਕੰਮ ਨਹੀਂ ਕੀਤਾ?
ਕਿਉਂਕਿ ਜਿਹੜੀ ਵੀ ਪਾਰਟੀ ਆਉਂਦੀ ਹੈ ਕੋਈ ਐਡਾ ਕੋਈ ਖਾਸ ਕੰਮ ਕਰਕੇ ਨਹੀਂ ਦਿਖਾ ਰਹੀ ਹੈਗੀ ਵੀ ਹਾਂ ਉਹ ਦੁਬਾਰੇ ਆਉਣ ਦੀ ਉਮੀਦ 'ਚ ਹੋਵੇ।
ਅੱਛਾ, ਇੱਕ ਇੱਕ ਸਵਾਲ ਹੈ ਅੰਕਲ, ਤੁਹਾਨੂੰ ਪੁੱਛਣਾ ਸੀ ਮੈਂ। ਤੁਸੀਂ ਜਿਸ ਤਰੀਕੇ ਨਾਲ ਕਹਿ ਰਹੇ ਹੋ ਕੋਈ ਪਾਰਟੀ ਕੰਮ ਨਹੀਂ ਕਰਦੀ, ਚੋਣਾਂ ਵੇਲੇ ਵੀ ਤੁਸੀਂ ਐਂ ਕਰਕੇ ਬੈਠੇ ਰਹੋਗੇ ਜਾਂ ਉਸ ਦਿਨ ਵੋਟ ਪਾਓਗੇ?
ਵੋਟ ਕੀ ਪਾਉਣੀ ਹੈ, ਵੋਟ ਤਾਂ ਮੇਰੇ ਤੇਰੇ ਕਹਿਣ ਕਰਕੇ ਪਾਣੀ ਪੈ ਜਾਂਦੀ ਹੈ ਵੀ ਵੋਟ ਦਾ ਹੱਕ ਹੈ ਸਾਡਾ ਵੀ ਚੱਲ ਪਾ ਦਿਓ।
ਪਾਣੀ ਸ਼ੁਕਰ ਹੈ, ਚਲੋ ਅੱਛੀ ਗੱਲ ਹੈ।
ਹਾਂ ਵੀ ਕਿਸੇ ਨੂੰ ਵੀ ਪਾ ਦਿਓ, ਚਲੋ ਜੋ ਬਣੇਗਾ ਬਣ ਜਾਏਗਾ। ਜਿਸ ਟਾਈਮ ਇਹਨਾਂ ਨੂੰ ਵੋਟਾਂ ਦੀ ਲੋੜ ਹੁੰਦੀ ਹੈ ਉਸ ਟਾਈਮ ਇਹਨਾਂ ਤੋਂ ਜੋ ਮਰਜ਼ੀ ਕੁਹਾ ਲਓ, ਬਾਅਦ 'ਚ ਕੋਈ ਕੰਮ ਨਹੀਂ ਹੁੰਦਾ ਹੈ। ਹਾਂ, ਲਾਰੇ ਨੇ, ਲਾਰੇ ਲੱਪੇ
ਬਾਅਦ ਚ ਲਾਰੇ ਹੀ ਨੇ, ਲਾਰੇ ਲੱਪੇ ਨੇ, ਲਾਰੀ 'ਚ ਗੱਲਾਂ ਹੋ ਰਹੀਆਂ।
ਅੰਕਲ ਵੀ ਕਾਫੀ ਦੇਰ ਤੋਂ ਸਮਾਈਲ ਕਰ ਰਹੇ ਸੀ।
ਹਾਂ, ਲਾਰਾ ਲੱਪਾ ਤਾਂ ਹੈਗੇ ਆ ਜੀ। ਪਹਿਲਾਂ ਨੇ ਪੱਚੀ ਸੌ ਦਾ ਵਾਅਦਾ ਕਰਿਆ ਤਾ ਜੀ ਪੈਨਸ਼ਨ ਦੇਣ ਦਾ, ਉਹ ਨਹੀਂ ਆਈ ਹੈਗੀ। ਇੱਕ ਹਜ਼ਾਰ ਰੁਪਇਆ ਔਰਤਾਂ ਨੂੰ ਕਰਿਆ ਦਾ, ਉਹ ਨਹੀਂ ਮਿਲਿਆ ਹੈਗਾ। ਲਾਰੇ ਲੱਪੇ ਹੋਏ ਆ ਇਹ
ਸਾਰੇ, ਲਾਰੇ ਲੱਪੇ ਲਾ ਰਹੇ ਨੇ, ਕੋਈ ਪੈਸੇ ਨਹੀਂ ਦੇ ਰਹੇ ਜਿਹੜੇ ਵਾਅਦੇ ਕੀਤੇ।
ਵੋਟਾਂ ਵੇਲੇ ਕੁਝ ਕਹਿ ਦਿੰਦੇ ਆ, ਉਹਦੇ ਬਾਅਦ ਉਹਦੇ ਬਾਅਦ ਤੂੰ ਕੌਣ ਮੈਂ ਕੌਣ।
ਇੱਥੇ ਬੱਚੇ ਵੀ ਨੇ, ਕੁੜੀਆਂ ਵੀ ਨੇ। ਕਿੱਥੇ ਜਾ ਰਹੇ ਹੋ ਜੀ? ਰੋਪੜ ਜਾ ਰਹੇ ਹੋ?
ਘਨੌਲੀ ਜਾ ਰਹੇ।
ਉੱਥੇ ਰਹਿੰਦੇ ਹੋ?
ਹਾਂਜੀ।
ਉਮਰ ਹੋ ਗਈ, ਵੋਟ ਪਾਉਂਦੇ ਹੋ?
ਹਾਂਜੀ।
ਸੋਚ ਸਮਝ ਕੇ ਪਾਉਂਗੇ?
ਹਾਂਜੀ।
ਕੀ ਸੋਚ ਕੇ ਪਾਉਂਗੇ, ਕੀ ਸਮਝ ਕੇ ਪਾਉਂਗੇ?
ਜਿਹੜਾ ਹੈਲਪ ਕਰੂੰਗਾ, ਮਤਲਬ ਕਿ ਸਾਰਿਆਂ ਨੂੰ ਸੁਣੂਗਾ, ਉਹਨੂੰ ਵੋਟ ਪਾਉਂਗੇ।
ਪਿਛਲੇ ਪੰਜ ਸਾਲ ਚੋਂ ਕਿੰਨਾ ਕੁ ਫਰਕ ਲੱਗ ਰਿਹਾ ਹੈ? ਸਰਕਾਰਾਂ ਨੇ ਗੱਲਾਂ ਕੀਤੀਆਂ, ਕੁਝ ਲੱਗਿਆ ਫਰਕ?
ਕੁਝ ਵੀ ਨਹੀਂ, ਕੋਈ ਫਰਕ ਨਹੀਂ, ਕੋਈ ਕੋਈ ਪਾਰਟੀ ਦਾ ਕੋਈ ਫਰਕ ਨਹੀਂ ਹੈ। ਇੰਨੇ ਪਰੇਸ਼ਾਨੀਆਂ, ਕੋਈ ਉਹ ਨਹੀਂ ਆ। ਜੇ ਆਪ ਆ ਜਾਓ, ਕਾਂਗਰਸ ਆ ਜਾਓ, ਕੁਛ ਕੋਈ ਫਰਕ ਨਹੀਂ। ਸਾਡੇ ਬੱਚੇ ਬਾਹਰ ਕਿਉਂ ਕਿਉਂ ਗਏ? ਨੌਕਰੀਆਂ ਨਹੀਂ ਮਿਲੀਆਂ, ਧੱਕੇ ਖਾ ਰਹੇ ਪੇਰੈਂਟਸ ਇਕੱਲੇ, ਇੱਥੇ ਬਜ਼ੁਰਗ ਹੋਏ ਪਏ ਆ। ਕਿੰਨੀ ਕਿੰਨੀ ਪ੍ਰੋਬਲਮ ਆ ਬਜ਼ੁਰਗਾਂ ਨੂੰ, ਸਾਨੂੰ ਕੁਛ ਆਉਂਦਾ ਨਹੀਂ ਚਲਾਉਣਾ ਹੈ ਨਾ, ਕਿਵੇਂ ਅਸੀਂ ਤੁਰ ਤੁਰ ਕੇ ਜਾਣਾ ਕਿੱਥੇ, ਕਿੰਨੀ ਕਿੰਨੀ ਸਾਡੀ ਪ੍ਰੋਬਲਮ ਆ। ਕਿਆ ਕਰਦੀ ਆ ਬੱਚਿਆਂ ਲਈ? ਕੁਛ ਵੀ ਨਹੀਂ ਕਰਦੀਆਂ ਗੌਰਮੈਂਟਾਂ, ਕੁਛ ਨਹੀਂ ਕਰਦੀਆਂ।
ਕੀ ਲੱਗਦਾ ਹੈ ਕਿਹੜੀ ਪਾਰਟੀ ਜਿੱਤ ਜਾਏਗੀ, ਇਹ ਇਹ ਦੱਸੋ।
ਅਜੇ ਕੁਝ ਖਿਲਾਫ ਕਿਸੇ ਦੇ ਕੁਝ ਮੈਂ ਕਹਿ ਨਹੀਂ ਸਕਦਾ।
ਆਪ ਤਾਂ ਕਹਿਣਾ ਹੀ ਨਹੀਂ, ਮੈਂ ਕਹਿ ਰਿਹਾ ਜਿੱਤ ਕਿਹੜੀ ਸਕਦੀ ਹੈ?
ਮੈਨੂੰ ਵੀ ਨਹੀਂ ਪਤਾ, ਸਰਕਮਸਟੈਂਸਿਸ ਕਦੋਂ ਕਿੱਦਾਂ ਹੋ ਜਾਵੇ, ਕੋਈ ਕੁਝ ਨਹੀਂ ਕਹਿ ਸਕਦਾ ਅਜੇ।
ਅੱਛਾ, ਇਹ ਮੈਡਮ ਨਾਲ ਗੱਲ ਕਰ ਲੈਣੇ ਆ। ਦਵਾਈਆਂ ਵਾਲਾ ਉਹ ਲਿਫਾਫਾ ਲੱਗ ਰਿਹਾ ਤੁਹਾਡਾ, ਦਵਾਈ ਲੈ ਕੇ ਆਏ ਤੁਸੀਂ?
ਹਾਂਜੀ।
ਓਕੇ, ਸਰਕਾਰ ਕਹਿ ਰਹੀ ਹੈ ਮੁਹੱਲਾ ਕਲੀਨਿਕ ਬਣਾ ਰਹੇ ਹਾਂ ਅਸੀਂ ਦਿੱਲੀ ਮਾਡਲ ਦੇ, ਉੱਥੋਂ ਲੈ ਕੇ ਆਏ ਹੋ ਪ੍ਰਾਈਵੇਟ ਹਸਪੀਟਲ 'ਚ?
ਪ੍ਰਾਈਵੇਟ।
ਕਿਉਂ ਮਿਲ ਨਹੀਂ ਰਹੀ ਸਰਕਾਰੀ ਦਵਾਈਆਂ?
ਪਤਾ ਨਹੀਂ, ਮੈਂ ਗਈ ਨਹੀਂ ਹੈਗਾ ਕਿਉਂਕਿ ਪ੍ਰਾਈਵੇਟ ਦਾ ਥੋੜਾ ਜਲਦੀ ਚਾਹ ਹੋ ਜਾਂਦਾ ਨਾ।
ਅੱਛਾ, ਪ੍ਰਾਈਵੇਟ ਜਲਦੀ ਹੋ ਜਾਂਦਾ, ਸਰਕਾਰੀ 'ਚ ਕਹਿੰਦਾ ਮਤਲਬ ਦੇਰ ਲੱਗਦੀ ਹੈ।
ਹਾਂ, ਲਾਈਨਾਂ ਬੜੀਆਂ ਹੁੰਦੀਆਂ ਲੰਬੀਆਂ।
ਅੰਕਲ ਨੇ ਗੱਲ ਕਰਨੀ ਸੀ ਮੇਰੇ ਨਾਲ। ਅੰਕਲ, ਕੀ ਨਾਂ ਹੈ ਜੀ ਆਪਣਾ, ਕਿੱਥੋਂ ਆਏ ਹੋ?
ਮੇਰਾ ਕੁਰਾਲੀ ਤੋਂ ਆ ਜੀ। ਸਾਡੇ ਸ਼ਹਿਰ ਵਿੱਚ ਤਕਰੀਬਨ ਜਨ ਸ਼ਤਾਬਦੀ ਤੇ ਹੋਰ ਗੱਡੀਆਂ ਜਿਹੜੀਆਂ ਉਜੈਨ ਨੂੰ ਲਾਈਆਂ ਤੇ ਉਹਨਾਂ ਦਾ ਕੋਈ ਸਟਾਪੇਜ ਨਹੀਂ ਮਿਲ ਰਿਹਾ। ਅਸੀਂ ਮਾਨਯ ਰੇਲ ਮੰਤਰੀ ਜੀ ਨੂੰ ਅਪੀਲ ਕਰਦੇ ਹਾਂ ਵੀ ਸਾਡੇ ਸ਼ਹਿਰ ਕੁਰਾਲੀ ਨੂੰ ਕਮ ਸੇ ਕਮ ਜਨ ਸ਼ਤਾਬਦੀ ਤੇ ਔਰ ਜਿਹੜੀਆਂ ਗੱਡੀਆਂ ਮਤਲਬ ਕਿ ਮਥੁਰਾ ਵਰਿੰਦਾਵਨ ਤੇ ਉਜੈਨ ਨੂੰ ਲਾਈਆਂ, ਉਹਨਾਂ ਦਾ ਸਟਾਪੇਜ ਦੇਣ ਦੀ ਕਿਰਪਾਲਤਾ ਕਰਤੀ ਹੈ।
ਸਰਕਾਰ ਤਾਂ ਕਹਿੰਦੀ ਹੈ ਵੰਦੇ ਭਾਰਤ ਚਲਾ ਰਹੇ ਹਾਂ ਅਸੀਂ, ਟਰੇਨਾਂ ਹੋਰ।
ਭਾਰਤ ਵੀ ਚਲਾਈ ਹੈ, ਪਰ ਉਸ ਦਾ ਕੋਈ ਫਾਇਦਾ ਨਹੀਂ ਹੈ, ਕਿਉਂਕਿ ਉਹ ਚੰਡੀਗੜ੍ਹ ਤੋਂ ਰੁਕ ਕੇ ਸਿਰਫ ਸਿਰਫ ਸਿੱਧਾ ਅਨੰਦਪੁਰ ਸਾਹਿਬ ਜਾਂ ਨੰਗਲ ਜਾਂਦੀ ਹੈ। ਉਹਨਾਂ ਨੂੰ ਆਮ ਲੋਕ ਪਬਲਿਕ ਨੂੰ ਕੋਈ ਫਾਇਦਾ ਨਹੀਂ ਉਸ।
ਅਰੇ ਸਟਾਪੇਜ ਤੋਂ ਯਾਦ ਆਇਆ, ਸੀਟੀ ਮਾਰ ਕੇ ਫਿਰ ਸਟਾਪੇਜ ਤੁਸੀਂ ਕਰਾ ਦੇਣਾ। ਇਸ ਤੋਂ ਪਹਿਲਾਂ ਤੁਹਾਡੇ ਨਾਲ ਵੀ ਗੱਲ ਕਰ ਲਈਏ, ਟਿਕਟਾਂ ਵਿਕ ਰਹੀਆਂ?
ਆਹ ਡੇਟਾ ਕਲੀਅਰ ਹੈ ਜੀ।
ਤੇ ਦੂਜੀਆਂ ਟਿਕਟਾਂ ਦੀ ਗੱਲ ਕਰ ਲਈਏ, ਲੋਕ ਸਭਾ ਦੀਆਂ ਕੀ ਲੱਗ ਰਿਹਾ ਹੈ?
ਭਾਈ, ਲੋਕ ਸਭਾ ਨੂੰ ਏਦਾਂ ਹੀ ਸੈਂਟਰ ਦੇ ਜਿਹੜੀ ਜਿਹੜੀ ਸੈਂਟਰ ਦੀ
ਦੇਖੋ ਉਹ ਕਰੂਗਾ ਨਾ, ਅਸੀਂ ਉਹਨੂੰ ਵੋਟ ਪਾਉਂਗੇ।
ਕਿਹਨੂੰ ਕਿਹਨੂੰ?
ਜਿਹੜਾ ਸਾਡੇ ਮੁੱਦੇ ਹੱਲ ਕਰੇਗਾ, ਮਸਲੇ ਹੱਲ ਕਰੇਗਾ, ਅਸੀਂ ਪਹਿਲਾਂ ਉਸ ਨੂੰ ਉਸੀ ਨੂੰ ਵੋਟ ਪਾਵਾਂਗੇ।
ਸਾਰੇ ਆਹੀ ਐਕਸਪੈਕਟ ਕਰਦੇ ਨੇ, ਲੱਗਦਾ ਹੁਣ ਹੁੰਦੇ ਨੇ ਫਿਰ?
ਸ਼ਹਿਰ ਮਾ ਇਹ ਹਾਂਜੀ।
ਹੋ ਜਾਂਦੇ ਨੇ ਹੱਲ? ਹੱਲ ਹੁੰਦੇ ਨੇ ਫਿਰ?
ਬਿਲਕੁਲ ਨਹੀਂ, ਹਾਲ ਤੱਕ ਕੋਈ ਮੁੱਦਾ ਹੱਲ ਨਹੀਂ ਹੋ ਰਿਹਾ।
ਲੋਕਾਂ ਨੇ ਬਦਲਾਅ ਮੰਗਿਆ, ਪੰਜਾਬ ਦੇ ਵਿੱਚ ਬਦਲਾਅ ਮੰਗਿਆ, ਬਾਨਵੇਂ ਐਮਐਲਏ ਜਿਤਾਏ, ਬਾਨਵੇਂ ਨੇ ਕੀਤਾ ਗਿਆ ਕੁਝ ਵੀ ਨਹੀਂ। ਠੀਕ ਹੈ ਜੀ, ਕੇਜਰੀਵਾਲ ਨੇ ਕੁਝ ਨਹੀਂ ਕੀਤਾ ਤੇ ਨਾ ਪੰਜਾਬ ਦਾ ਪੈਸਾ ਸਭ ਦਿੱਲੀ ਜਾਂਦਾ ਕੇਜਰੀਵਾਲ ਕੋਲ। ਪੰਜਾਬ ਦਾ ਕੋਈ ਹੱਲ ਨਹੀਂ ਹੈ। ਸੈਂਟਰ 'ਚ ਸਰਕਾਰ ਫਿਰ ਬੀਜੇਪੀ ਦੀ ਬਣਨੀ ਹੈ, ਇਹ ਬੱਚੇ ਬੱਚੇ ਨੂੰ ਪਤਾ ਜੀ। ਸੈਂਟਰ ਦੇ ਵਿੱਚ ਸਰਕਾਰ ਮੋਦੀ ਦੀ ਬਣਨੀ, ਜੋ ਮਰਜ਼ੀ ਹੋਵੇ। ਠੀਕ ਹੈ, ਪੰਜਾਬ ਦਾ ਹੁਣ ਪਤਾ ਨਹੀਂ, ਮੈਂ ਸਰਕਾਰ ਸੀਟ ਆਵੇ ਕੋਈ ਪੰਜਾਬ ਨੂੰ ਕੋਈ ਬੈਨੀਫਿਟ ਨਹੀਂ ਮਿਲਣਾ, ਨਾ ਸੈਂਟਰ ਨੇ ਕੋਈ ਦੇਣਾ ਪੰਜਾਬ ਨੂੰ, ਸਾਡੇ ਵਾਲਾ ਕੋਈ ਦੇ ਤਾਂ ਰਹੇ ਨਹੀਂ, ਐਨੇ ਐਮਪੀ ਜਿਤਾ ਕੇ ਭੇਜੇ।
ਰੂਟ ਤੇ ਚੱਲਦੇ ਹੋ, ਪਰੇਸ਼ਾਨੀਆਂ ਕਿੰਨੀਆਂ ਕਰਦੇ?
ਵਾਧੂ ਪਰੇਸ਼ਾਨੀ ਹੈ ਜੀ। ਆਜ਼ਾਦੀ ਸਰਕਾਰ ਬਣਾਈ ਹੈ ਜੀ, ਪ੍ਰਾਈਵੇਟ ਸਾਰੇ ਟਾਈਮ ਖਤਮ ਕਰਤੇ। ਇੱਕ ਤਾਂ ਆਧਾਰ ਇੱਕ ਆਧਾਰ ਕਾਰਡ ਚੱਲਦਾ।
ਉਹਨਾਂ ਵਾਲੇ ਵੋਟ ਪਾਉਂਗੇ ਕਿ ਉਸ ਦਿਨ ਸਵਾਰੀ?
ਵੋਟ ਤਾਂ ਪਾਵਾਂਗੇ। ਹੁਣ ਪੰਜਾਬ ਆਧਾਰ ਕਾਰਡ ਚੱਲਦਾ ਜੀ, ਪ੍ਰਾਈਵੇਟ ਚੜ੍ਹਦਾ ਕੋਈ ਨਹੀਂ। ਥੋੜਾ ਗੱਡੀ ਖਾਲੀ ਹੈ ਜੀ।
ਖਾਲੀ, ਚਲੋ ਖਾਲੀ ਤਾਂ ਲਿਖਿਆ।
ਚਲੋ ਇਹਦਾ ਠੇਕਾ ਨਹੀਂ ਨਾ ਤੇਲ ਪੂਰਾ ਨਾ ਠੇਕਾ ਪੂਰਾ ਹੋਣਾ, ਸਹੀ ਕਿੱਥੋਂ ਆਣਾ, ਨਾ ਸਾਡੀ ਦਿਹਾੜੀ ਨਿਕਲਦੀ।
ਤੁਸੀਂ ਇਹ ਐਕਸਪੈਕਟ ਕਰਦੇ ਹੋ ਕਿ ਉਹ ਬੰਦ ਹੋ ਜਾਏ?
ਸਾਡੇ ਵੱਲ ਵੀ ਕੋਈ ਸੋਚੇ ਨਾ ਪ੍ਰਾਈਵੇਟ ਵਾਸਤੇ, ਪ੍ਰਾਈਵੇਟ ਜਮੀ ਖਤਮ ਹੋ ਰਹੀ ਹੈ। ਵੋਟ ਤਾਂ ਅਸੀਂ ਤਾਂ ਦਈਏ ਪ੍ਰਾਈਵੇਟ ਨੂੰ ਜੇ ਪ੍ਰਾਈਵੇਟ ਦਾ ਕੋਈ ਸਰਕਾਰ।
ਤਾਂ ਸੀਗਾ ਰਾਜਾ ਵੜਿੰਗ ਨੇ ਸੋਚਿਆ ਸੀਗਾ ਪ੍ਰਾਈਵੇਟ ਬੱਸ,
ਉਹ ਵੀ ਬਸ ਗੱਲਾਂ ਦੇ ਕੜਾਹ ਬੰਨ ਗਏ ਜੀ। ਅੱਗੇ ਆ ਭਗਵੰਤ ਮਾਨ ਸਾਹਿਬ ਹੈ, ਇਹ ਵੀ ਇਦਾਂ ਦਾ ਹੀ ਹੈ। ਇਹ ਬਸ ਦੋ ਗੱਲਾਂ ਮਿੱਠੀਆਂ ਕਰਕੇ ਬਾਅਦ ਚ ਤੂੰ।
ਵਧੀਆ ਵਧੀਆ ਸਰਕਾਰ ਕਿਹੜੀ ਲੱਗੀ ਜੇ ਪੰਜਾਬ ਦੀ ਗੱਲ ਕਰੀਏ? ਕੈਪਟਨ ਸਰਕਾਰ ਲੱਗੀ, ਚੰਨੀ ਸਰਕਾਰ ਲੱਗੀ ਜਾਂ ਆਪ ਸਰਕਾਰ ਲੱਗੀ ਜਾਂ ਅਕਾਲੀਆਂ ਦੀ?
ਦੇਖੋ, ਜੇ ਦਸ ਸਾਲ ਦੀ ਸਰਕਾਰ ਦੇਖੀਏ ਤਾਂ ਅਕਾਲੀ ਜਿਹੜੇ ਬੈਸਟ ਦੇ, ਜੇ ਉਹ ਕਰਦੇ ਵੀ ਤੇ ਨਾ ਕੰਮ ਤਾਂ ਚੱਲਦਾ ਨਾ ਪੰਜਾਬ 'ਚ। ਇਹਨਾਂ ਵਾਰ ਤਾਂ ਕੋਈ ਸਾਨੂੰ ਚੰਗਾ ਨਹੀਂ ਲੱਗਿਆ, ਆਪ ਦੀ ਵੀ ਲੱਗੀ ਨਾ ਕਾਂਗਰਸ ਦੀ ਚੰਗੀ ਲੱਗੀ। ਅੱਛਾ, ਆ ਬੰਨੇ ਮੇਰੇ ਐਮਐਲਏ ਜਮਾਂ ਹੀ ਜ਼ੀਰੋ ਹੈ ਜੀ।
Hello ma'am.
Hello.
ਕੀ ਕੀ ਗੱਲ- ਤੁਹਾਡਾ ਨਾਮ ਕੀ ਆ?
ਸਿਮਰਨ।
ਅੱਛਾ, ਸਰਕਾਰ ਕਹਿ ਰਹੀ ਹੈ ਕਿ ਅਸੀਂ ਯੂਥ ਲਈ ਇੱਥੇ ਹੀ ਅ, ਪੜ੍ਹਾਈ ਅੱਛੀ ਕਰਾਂਗੇ ਹਨਾ, ਉਹ ਬਹੁਤ ਦੇਵਾਂਗੇ, ਰੋਜ਼ਗਾਰ ਬਹੁਤ ਦੇਵਾਂਗੇ।
ਕੀ ਲੱਗਦਾ, ਕੋਈ ਭੈਣ ਭਰਾ, ਕਜ਼ਨਸ ਜਾਂ ਫਰੈਂਡਸ ਨੂੰ ਮਿਲਿਆ ਰੋਜ਼ਗਾਰ?
ਨਹੀਂ, ਮੇਰੇ ਪਾਪਾ ਦੀ ਗੌਰਮੈਂਟ ਜੋਬ ਸੀ, ਉਹਨਾਂ ਦੀ ਡੈਥ ਹੋ ਗਈ। ਉਹਨਾਂ ਵਾਲੀ ਜੋਬ ਸਾਨੂੰ ਕੋਈ ਨਹੀਂ ਮਿਲੀ ਹਲੇ ਤੱਕ।
ਅੱਛਾ, ਉਹਨਾਂ ਵਾਲੀ ਜੌਬ ਵੀ ਨਹੀਂ ਮਿਲੀ?
ਨਹੀਂ, ਇਹਨੀ ਜੋਬ ਕਿੱਥੋਂ ਦੇਣੀ?
ਤੇ ਤੁਸੀਂ ਉਸ ਲਈ ਉਹ ਕੀਤੀ ਹੋਣੀ ਨਾ, ਗਏ ਹੋਣੇ ਅਲੱਗ-ਅਲੱਗ ਸੈਂਟਰ 'ਚ, ਦਫ਼ਤਰਾਂ 'ਚ?
ਵੈਸੇ ਮਤਲਬ ਕਮਾਇਆ ਬਹੁਤ ਆ ਉਹਨੇ, ਪਰ ਦਿੱਤੀ ਹੈ ਨਹੀਂ। ਮਤਲਬ ਮੰਮੀ ਨੂੰ ਵੈਸੇ ਪੈਨਸ਼ਨ ਲੱਗ ਗਈ ਵੀ, ਉਹ ਵੀ ਪੈਸੇ ਖੜਾ ਕੇ ਲਵਾਈ।
मैं सभी देशवासियों से, खासकर नौ, नौजवानों से बेनती करना चाहता हूं कि वोट के अधिकार का प्रयोग ज़रूर करें, ये बहुत ज़रूरी है। और वोट किसको डालनी है या उसके लीडरशिप क्वालिटी देखकर तभी डालें, ठीक है? नहीं मतलब कि भेड़ चाल में ना पड़ें, मतलब कि लीडर आपको चुनना है। अगर आप आगे आओगे तो अच्छा देश का भविष्य रहेगा। कौन देश को आगे ले जा सकता है, कौन समस्याएं हल कर सकता है, उसके बारे में देखना है हमने।
ਅੰਕਲ, ਸਭ ਤੁਹਾਡੇ ਨਾਲ ਵੀ ਗੱਲ ਕਰ ਲੈਂਦੇ ਆ। ਕੀ ਨਾਂ ਹੈ ਜੀ ਆਪਣਾ?
ਜਸ- ਜਸਪਾਲ ਸਿੰਘ।
ਜਸਪਾਲ ਜੀ, ਕਿੱਥੋਂ ਆਏ ਹੋ ਸਰ?
ਉਹ ਵੀ ਖਰੜ ਤੋਂ।
ਖਰੜ ਦੇ ਹੀ ਹੋ। ਅੱਛਾ, ਖਰੜ ਦੀ ਅਸੀਂ ਗੱਲ ਕਰ ਲਈਏ, ਖਰੜ ਦੀ ਇੰਨੀ ਡਿਵੈਲਪਮੈਂਟ ਹੀ ਮੋਹਾਲੀ ਦੀ ਹੋ ਗਈ, ਮੋਹਾਲੀ ਡਿਸਟ੍ਰਿਕਟ ਬਣ ਗਿਆ ਹੈ ਨਾ। ਹੁਣ ਵੋਟ ਪਾਉਂਗੇ, ਕੀ ਸੋਚ ਕੇ ਪਾਉਂਗੇ? ਖਰੜ ਦਾ ਕੀ ਕੰਮ ਹੋਣਾ ਚਾਹੀਦਾ?
ਉਹ ਹੁਣ ਸੋਚ ਕੇ ਹੀ ਪਾਉਂਗੇ, ਹੁਣ ਤਾਂ ਹਾਲੇ ਤਾਂ ਕੋਈ ਕੰਮ ਹੀ ਨਹੀਂ ਹੋਇਆ ਖਰੜ ਦਾ।
ਕਿਹੜੇ ਕਿਹੜੇ ਕੰਮ ਨਹੀਂ ਹੋਏ?
ਕੋਈ ਵੀ ਨਹੀਂ ਹੋਇਆ, ਬੱਸ ਸਟੈਂਡ ਉਹ ਨਹੀਂ ਬਣਿਆ ਹੋਇਆ।
ਨਾ ਲਓ, ਕਿਹੜੇ ਕਿਹੜੇ ਨਹੀਂ ਹੋਏ?
ਬੱਸ ਸਟੈਂਡ ਨਹੀਂ ਬਣਿਆ ਹੁਣ ਤਾਈਂ।
ਨਹੀਂ ਬਣਿਆ, ਸਹੀ ਗੱਲ ਹੈ, ਅਸੀਂ ਵੀ ਬੱਸ ਸਟਾਪ ਤੋਂ ਚੜੇ ਹਾਂ।
ਉਹ ਵੀ ਖਰੜ ਬੁਰਾ ਹੀ ਹਾਲ ਹੈ ਟ੍ਰੈਫਿਕ ਦਾ, ਕੋਈ ਰੋਡ ਹੀ ਨਹੀਂ ਹੈ ਚੱਜਦਾ। ਹੂੰ।
ਇਨਫਰਾਸਟ੍ਰਕਚਰ ਠੀਕ ਹੈ?
ਹਾਂਜੀ।
ਹਸਪਤਾਲ ਠੀਕ ਹੈ?
ਹਸਪਤਾਲ ਠੀਕ ਹੈ।
ਪੰਜਾਬ ਸਰਕਾਰ ਕਹਿੰਦੀ ਹੈ ਅਸੀਂ ਹੈਲਥ ਤੇ ਐਜੂਕੇਸ਼ਨ ਤੇ ਬੜਾ ਜ਼ੋਰ ਦੇ ਰਹੇ ਹਾਂ, ਹੈਲਥ ਤੇ ਐਜੂਕੇਸ਼ਨ ਤੇ ਜ਼ੋਰ ਦਿੱਤਾ ਉੱਥੇ?
ਕੁਛ ਨਹੀਂ ਕਰਿਆ ਇਹਨਾਂ ਨੇ ਵੀ, ਇੱਦਾਂ ਹੀ ਲੱਗਦਾ ਇਹਨਾਂ ਦਾ ਵੀ ਢਿੱਲਾ ਹੀ ਕੰਮ ਹੈ।
ਖੁਸ਼ ਹੋ ਸਰਕਾਰ ਤੋਂ?
ਖੁਸ਼ ਹੈ ਜੀ।
ਸਾਰੀਆਂ ਤੋਂ, ਸੈਂਟਰ ਤੋਂ ਕਿ ਸਟੇਟ ਤੋਂ?
ਸਭ ਤੋਂ ਹੀ, ਸਭ ਤੋਂ ਖੁਸ਼ ਸਾਰੇ।
ਉਹ ਮੈਨੂੰ ਲੱਗਦਾ
ਵਾਲੇ ਦਾ ਹੀ ਹੈ।
ਸਰਕਾਸਟਿਕ ਹੋ ਰਹੇ ਨੇ।
ਮੈਨੂੰ ਲੱਗਦਾ ਅੰਕਲ ਨੂੰ ਡਰ ਹੈ ਕਿ ਮੈਂ ਕੁਝ ਕਹਿ ਦਿੱਤਾ ਤੇ ਕਿਸੇ ਨੇ ਪਹੁੰਚ ਜਾਣੇ ਘਰੇ ਕਿ ਯਾਰ ਸਾਡੀ ਆ ਦੇਖੋ ਆਂਟੀ, ਇਹ ਹੋਇਆ ਨਾ।
ਨਹੀਂ, ਨਹੀਂ, ਨਹੀਂ। ਆ ਤਾਂ ਡਰੇ ਨਹੀਂ ਹੈਗਾ।
ਨਹੀਂ ਨਹੀਂ ਹੈਗੇ।
ਇਹ ਨਹੀਂ, ਇਹ ਨਹੀਂ ਡਰ ਹੈਗਾ ਵੀ ਕੀ ਕਰੂਗਾ ਕੋਈ, ਇਹ ਤਾਂ ਹੋ ਹੀ ਜਾਣਾ, ਇਹਨੂੰ ਕਿਆ ਰੋਕ ਸਕਦਾ?
ਹੁੰਦਾ ਰਹਿੰਦਾ, ਕਰਦੀਆਂ ਨੇ ਸਰਕਾਰਾਂ।
ਹੈਂ ਜੀ?
ਹੁੰਦਾ ਰਹਿੰਦਾ ਸਰਕਾਰ।
ਅੱਛਾ, ਕਿਹਦਾ ਕਿਹਦਾ ਕਿਹਦਾ?
ਆਪਣੇ ਮਹਾਰਾਜ ਦਾ ਡਰ ਹੈ ਸਾਨੂੰ, ਹੋਰ ਸਾਨੂੰ ਕਿਸੇ ਦਾ ਡਰ ਨਹੀਂ।
ਕਿ ਇਹ ਵੀ ਕਹਿਣਾ ਚਾਹ ਰਹੇ ਨੇ।
ਹਾਂਜੀ, ਨਹੀਂ, ਮੈਂ ਤਾਂ ਇਦਾਂ ਕਹਿ ਰਹੀ ਸੀਗੀ, ਮੈਂ ਕਿਹਾ ਪੰਜਾਬ ਸਰਕਾਰ ਵਧੀਆ ਕੰਮ ਕਰ ਰਹੀ ਆ। ਮਤਲਬ ਸਾਡੇ ਜਿਹੜੇ ਖਰੜ ਸਿਵਲ ਹਸਪੀਟਲ ਆ ਨਾ, ਉੱਥੇ ਰਸ਼ ਰਹਿੰਦਾ ਏ। ਮਤਲਬ ਉੱਥੇ ਨਾ ਜੀ ਵੀ ਚਾਰ ਬੰਦੇ ਆ ਕੰਮ ਕਰਨੇ ਵਾਲੇ, ਉੱਥੇ ਸਿਕਸ ਲਾਈਨ ਹੋਣੀ ਚਾਹੀਦੀ ਹੈ। ਜਿਹੜੇ ਦੋ ਦੋ ਸੀਨੀਅਰ ਸਿਟੀਜ਼ਨ ਨੂੰ ਦੋ ਹੋਣੇ ਚਾਹੀਦੇ ਆ, ਹੋਰ ਜਨਰਲ ਉਹਨੂੰ ਦੋ ਹੋਣੇ ਚਾਹੀਦੇ ਆ, ਲੇਡੀਜ਼ ਜੈਂਟਸ ਨੂੰ ਵੀ। ਉੱਥੇ ਰਸ਼ ਰਹਿੰਦਾ ਏ, ਇੰਨਾ ਰਸ਼ ਸਾਨੂੰ ਡਾਕਟਰ ਕੋਲ ਨਹੀਂ ਟਾਈਮ ਲੱਗਦਾ ਜਿੰਨਾ ਸਾਨੂੰ ਲਾਈਨਾਂ ਵਿੱਚ ਖੜ ਕੇ ਦਵਾਈ ਲੈਣ ਲਈ ਲੱਗਦਾ ਏ।
ਆ ਨਾਲ ਤੁਹਾਡਾ ਬੱਚਾ ਹੈ?
ਬੇਟਾ ਹੈ, ਹਾਂਜੀ।
ਕਿਹੜੀ ਕਲਾਸ ਪੜ੍ਹਦੇ ਹੋ ਤੁਸੀਂ? ਥਰਡ। ਥਰਡ 'ਚ। ਕੀ ਨਾਮ ਹੈ ਤੁਹਾਡਾ?
ਜੁਗਰਾਜ ਸਿੰਘ।
ਜਗਰਾਜ ਸਿੰਘ, ਗਾਣਾ ਸੁਣਾਓਗੇ ਸਾਨੂੰ ਕੋਈ? ਪੋਇਮ ਪੋਇਮ ਸੁਣਾ ਦਿਓ। ਮੂਸੇ ਵਾਲਾ ਸੁਣਾ ਦਿਓ। ਮੂਸੇ ਵਾਲਾ ਫੇਵਰੇਟ ਹੈ ਮਮਾ, ਮੂਸੇ ਵਾਲੇ ਦਾ ਗਾਣਾ ਗਾਉਣ ਨੂੰ ਕਹਿ।
ਸੁਣਾ।
ਫਿਰ ਸੁਣਾ ਦਿਓ ਦੋ ਲਾਈਨਾਂ।
ਦੱਸ ਪੁੱਤ ਤੇਰਾ ਹੈੱਡ ਟੋਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਕੌਣ ਕਾਸ ਤੋਂ, ਵਿੱਚੋਂ ਜਿਹੜੇ ਮੇਰੇ ਵਾਲੇ ਵਿੱਚ ਵੋੜ ਚੱਕੇ ਖੜਿਆ, ਮੈਂ ਚੰਗੀ ਤਰ੍ਹਾਂ ਜਾਣਦਾ ਏ ਕੌਣ ਕਾਸ ਤੋਂ। ਕੁਝ ਤੈਨੂੰ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਝ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਛ ਤੈਨੂੰ ਆਏ ਨੂੰ ਭੁੱਖੇ ਫੇਮ ਦੇ ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ ਨੇ। ਮੁਸੀਬਤਾਂ ਤੇ ਮਰਦਾਂ ਤੇ ਪੈਂਦੀ ਰਹਿੰਦੀ ਆ, ਦਵੀ ਨਾ ਤੇ ਦੁਨੀਆ ਸਵਾਦ ਲੈਂਦੀ ਆ। ਮਾੜੇ ਤੇਰੇ ਰਸਤੇ ਵਿੱਚ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ।
ਬਹੁਤ ਅੱਛਾ ਗਾਇਆ ਯੁਵਰਾਜ ਨੇ।
ਬਹੁਤ ਵਧੀਆ, ਬਹੁਤ ਵਧੀਆ।
ਜੀ।
ਆਪਾਂ ਕਹਿੰਦੇ ਆ ਇਸੇ ਤਰੀਕੇ ਨਾਲ ਸਾਡਾ ਕਾਰਵਾਂ ਜਿਹੜਾ ਚੱਲਦਾ ਰਹੇ ਤੇ ਨਾਲ ਦੇ ਨਾਲ ਅਸੀਂ ਵੀ ਇਸੇ ਤਰੀਕੇ ਨਾਲ ਚੱਲਦੇ ਰਵਾਂਗੇ। ਤੇ ਹੁਣ ਸਾਨੂੰ ਦਿਓ ਇਜਾਜ਼ਤ, ਅਸੀਂ ਅਗਲੇ ਸਟਾਪ ਤੇ ਚੱਲਦੇ ਆ ਤੇ ਫੜਦੇ ਆ ਇੱਕ ਹੋਰ ਲਾਰੀ 'ਚ ਤੇ ਨਾਲ ਦੇ ਨਾਲ ਉੱਥੋਂ ਪੁੱਛਦੇ ਆ ਗੱਲਾਂ ਲੋਕਾਂ ਦੀਆਂ, ਜਿਹੜੇ ਲੋਕ ਦੱਸਦੇ ਨੇ, ਜਿਹੜੇ ਸਰਕਾਰਾਂ ਲਾਉਂਦੀਆਂ ਉਹਨਾਂ ਨੂੰ ਲਾਰੀ। ਮੇਰੇ ਯਾਨੀ ਬਜ਼ਮ ਵਰਮਾ
ਤੇ ਸੁਖ ਸਿੱਧੂ ਨਾਲ ਦੇਖਦੇ ਰਹੋ ਲਾਰਾ ਲੱਪਾ ਲਾਰੀ।